ਗੈਂਗਸਟਰ ਕਹੀ ਜਾਣ ਜੋ ਕੁਝ ਵੀ ਹੈ, ਕਿਸੇ ਦੇ ਨਾਂ ਦੇ ਉੱਤੇ। ਹੁਣ ਲਾਰੈਂਸ ਬਿਸ਼ਨੋਈ ਦੇ ਬਿਸ਼ਨੋਈ ਦੇ ਨਾਂ ਦੇ ਉੱਤੇ ਕਿੰਨੀਆਂ ਕਾਲਾਂ ਆਈ ਜਾਂਦੀਆਂ। ਲਾਰੈਂਸ ਬਿਸ਼ਨੋਈ ਤੋਂ ਇਲਾਵਾ ਜੇ ਤੁਸੀਂ ਦੇਖੋ ਜਿਹੜੀਆਂ ਸਹੀ ਕਾਲਾਂ ਵੀ ਆਉਂਦੀਆਂ, ਸਭ ਤੋਂ ਜ਼ਿਆਦਾ ਜੇ ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਵਾਰਦਾਤਾਂ ਕਿੱਥੇ ਹੋਈਆਂ ਸੀ, ਫਿਰੌਤੀਆਂ ਕਿੱਥੇ ਲਈਆਂ ਗਈਆਂ? ਤਲਵੰਡੀ ਏਰੀਏ 'ਚ ਲਈਆਂ ਗਈਆਂ। ਜਦੋਂ ਮਿਸਟਰ ਚੇਲੀਅਨ ਇੱਥੇ ਐਸਐਸਪੀ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਕਿੰਨੀ ਰਿਕਵਰੀ ਹੋ ਗਈ ਸੀ ਪੈਸੇ ਦੀ, ਪਰ ਉਹ ਪੈਸੇ ਨੂੰ ਕਲੇਮ ਕਰਨ ਵਾਲਾ ਕੋਈ ਹੈ ਨਹੀਂ ਸੀ।
ਹੂੰ
ਜਿਸ ਬੰਦੇ ਨੂੰ ਬਾਈ ਨੇਮ ਨਾਮਜ਼ਦ ਕੀਤਾ ਸੀਗਾ, ਉਹ ਬੇਗੁਨਾਹ ਸਾਬਤ ਕਿਵੇਂ ਹੋ ਗਿਆ?
ਹੂੰ
ਕੀ ਕਦੇ ਕਿਸੇ ਉੱਪਰਲੇ ਅਫਸਰ ਨੇ ਪੜਤਾਲ ਕਰਵਾਈ ਹੈ?
ਮਤਲਬ ਇਹ ਹੋਇਆ ਆਪਣੇ ਆ ਪਿਛ ਆਹੀ ਸਰਕਾਰ।
ਹੋਇਆ, ਬਿਲਕੁਲ ਹੋਇਆ। ਐਸੇ ਸਰਕਾਰ ਦੀ, ਇਸੇ ਸਰਕਾਰ ਦੇ ਵਿੱਚ ਆਫ the record ਤੁਹਾਨੂੰ ਮੈਂ ਨਾਮ ਵੀ ਦੱਸ ਦੂੰਗਾ, ਐਫ ਆਈ ਆਰ ਦੀ ਨਕਲ ਵੀ ਦੇ ਦਿਆਂਗੇ। ਹੁਣ ਕਈ ਥਾਵਾਂ ਦੇ ਉੱਤੇ ਇਹ ਸ਼ਿਕਾਇਤਾਂ ਹੀ ਆ ਰਹੀਆਂ ਕਿ ਬਹੁਤੇ ਸਾਰੇ ਥਾਵਾਂ ਦੇ ਉੱਤੇ ਖੁਦ ਜਿਹੜੇ ਹੈਗੇ ਪੁਲਿਸ ਵਾਲੇ ਹੀ ਫਿਰੌਤੀਆਂ ਦਾ ਕੰਮ ਕਰਵਾਈ ਜਾਂਦੇ। ਜਿੱਦਣ ਦੀ ਸਰਕਾਰ ਨੇ ਐਨਕਾਊਂਟਰਾਂ ਵਾਲੀ ਗੱਲ ਸ਼ੁਰੂ ਹੋਈ ਹੈ, ਐਨਕਾਊਂਟਰਾਂ ਦੇ ਵਿੱਚ ਸਾਰੀਆਂ ਹੀ ਗੋਲੀਆਂ ਜਿਹੜੀਆਂ ਗੋਡੇ ਤੋਂ ਥੱਲੇ ਕਿਉਂ ਵੱਜਦੀਆਂ?
ਤੁਹਾਨੂੰ ਲੱਗਦਾ ਵੀ ਜਿਹੜੇ ਐਨਕਾਊਂਟਰ ਉਹ ਮੈਨੇਜਡ ਐਨਕਾਊਂਟਰ ਨੇ?
ਪਹਿਲਾਂ ਅਸੀਂ ਪ੍ਰਮੋਟ ਕਰਦੇ ਹਾਂ, ਮਾੜੇ ਐਲੀਮੈਂਟ ਨੂੰ ਚਮਲਾਉਂਦੇ ਹਾਂ, ਫਿਰ ਅਸੀਂ ਉਹਦੇ ਖਾਤਮੇ ਦੀ ਗੱਲ ਕਰਦੇ ਹਾਂ। ਜਦੋਂ ਐਸਐਸਪੀ ਇਹ ਗੱਲ ਕਹਿੰਦਾ ਕਿ ਤੁਹਾਡੇ ਤੇ ਸਾਡੇ ਤੇ ਪੈਸਾ ਕਿੰਨਾ ਲੱਗਦਾ, ਇੱਕ ਡੀਐਸਪੀ ਕਿੰਨੇ ਚ ਪੈਂਦਾ, ਇੱਕ ਇੰਸਪੈਕਟਰ ਕਿੰਨੇ ਚ ਪੈਂਦਾ, ਐਸਪੀ ਕਿੰਨੇ ਚ ਪੈਂਦਾ, ਐਸਐਸਪੀ ਕਿੰਨੇ ਚ ਪੈਂਦਾ,
ਹਾਂ, ਉਹਨੇ ਸਪੀਚ ਸੀਗੀ।
ਪੈਸਾ ਜਿਹੜਾ ਜਿਹੜਾ ਸਾਡੇ ਤੇ ਲੱਗ ਰਿਹਾ ਟੈਕਸ ਪੇਅਰਸ ਦਾ ਪੈਸਾ ਹੈ, ਤਾਂ ਉਹ ਮੰਗਦਾ ਕੀ ਹੈ? ਉਸ ਸੁਰੱਖਿਆ, ਸਿਕਿਉਰਿਟੀ।
ਹੂੰ
ਸਿਕਿਉਰਿਟੀ ਕਿਉਂ ਨਹੀਂ? ਸਰਕਾਰ ਦੇ ਉੱਤੇ ਲੋਕ ਸਵਾਲ ਉਠਾਉਣਗੇ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਵਾਰਦਾਤਾਂ ਕਿਉਂ ਹੁੰਦੀਆਂ, ਇਹਦਾ ਕਾਰਨ ਲੱਭੋ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ dhaliwal ਸਵਾਗਤ ਕਰਦੇ ਹਾਂ, ਇੱਕ ਹੋਰ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਜੇ ਪਿਛਲੇ ਕੁਝ ਕੁ ਮਹੀਨਿਆਂ ਦੇ ਅਖਬਾਰ ਅਸੀਂ ਚੱਕ ਕੇ ਦੇਖਦੇ ਹਾਂ ਜਾਂ ਜਦੋਂ ਦੀ ਨਵੀਂ ਸਰਕਾਰ ਬਣੀ ਆ ਉਦੋਂ ਦੇ ਅਖਬਾਰ ਚੱਕ ਕੇ ਦੇਖਦੇ ਹਾਂ, ਤਾਂ ਜਿਹੜੀਆਂ ਵਾਰਦਾਤਾਂ ਆਈਆਂ, ਚਾਹੇ ਉਹ ਚੈਨ ਸਨੈਚਿੰਗ ਹੋਵੇ ਜਾਂ ਉਸ ਤੋਂ ਵੱਡੀਆਂ ਵਾਰਦਾਤਾਂ ਜਾਂ ਉਸ ਤੋਂ ਵੱਡੀ ਜਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾਗਾ ਜਾਂ ਹੋਰ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਅਖਬਾਰਾਂ ਦੀਆਂ ਸੁਰਖੀਆਂ ਬਣ ਰਹੀਆਂ, ਉਸ ਨੂੰ ਲੈ ਕੇ ਬਹੁਤ ਸਾਰੇ ਲੋਕ, ਖਾਸ ਕਰਕੇ ਜਿਹੜੇ ਐਨ ਆਰ ਆਈ ਭਰਾ ਗਏ ਜਾਂ ਜਿਹੜੇ ਤਕੜੇ ਕਾਰੋਬਾਰੀ ਨੇ, ਉਹ ਚਿੰਤਾ ਦੇ ਵਿੱਚ ਸੀਗੇ। ਆਮ ਬੰਦਾ ਵੀ ਚਿੰਤਾ ਦੇ ਵਿੱਚ ਸੀਗਾ। ਪਰ ਫਿਰ ਹੁਣ ਪਿਛਲੇ ਦੋ ਹਫ਼ਤਿਆਂ ਤੋਂ ਜਿਹੜਾ ਐਨਕਾਊਂਟਰਾਂ ਦਾ ਜਾਂ ਗੈਂਗਸਟਰ ਨਾਮ ਨੂੰ ਲੈ ਕੇ ਆ ਰਹੀਆਂ ਖਬਰਾਂ, ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਖਬਰਾਂ ਆ ਰਹੀਆਂ ਗੀਆਂ, ਇਸ ਨੂੰ ਲੈ ਕੇ ਵੀ ਹੁਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਧੜਕੂ ਪੈਦਾ ਹੁੰਦਾਗਾ। ਪਰ ਦੂਜੇ ਪਾਸੇ ਜਿਹੜੇ I T wing ਨੇ, I T wing ਆਪੋ ਆਪਣੀ ਕਰਾਮਾਤ ਕਰ ਰਹੇ ਨੇ। ਆਮ ਆਦਮੀ ਪਾਰਟੀ the I T wing ਸ਼ਰੇਆਮ ਇਹ ਕਹਿ ਰਿਹਾ ਵੀ ਇੱਕ ਬਹੁਤ ਚੰਗੀ ਚੀਜ਼ ਹੋ ਰਹੀ ਹੈ। ਜਦੋਂ ਵਾਰਦਾਤਾਂ ਹੋ ਰਹੀਆਂ ਸੀ ਉਦੋਂ ਵੀ ਤੁਸੀਂ ਮਾਨ ਸਾਹਿਬ ਨੂੰ ਨਿੰਦ ਰਹੇ ਸੀ, ਹੁਣ ਐਨਕਾਊਂਟਰ ਹੋਣ ਲੱਗੇ, ਹੁਣ ਵੀ ਨਿੰਦ ਰਹੇ ਹੋ। ਪਰ ਅਸਲ ਕਹਾਣੀ ਕੀ ਆ? ਬਹੁਤ ਸਾਰੇ ਲੋਕਾਂ ਦੇ ਸਾਨੂੰ ਸੁਨੇਹੇ ਆਏ ਵੀ ਜਿਹੜੇ ਲੋਕ ਪੁਰਾਣੇ ਨੇ, ਚਾਹੇ ਉਹ ਪੱਤਰਕਾਰ ਨੇ ਜਾਂ ਜਿਹੜੇ ਲੋਕਾਂ ਦੇ ਪਰਿਵਾਰਾਂ ਨਾਲ ਇਹੋ ਜਿਹੀਆਂ ਚੀਜ਼ਾਂ ਹੋਈਆਂ, ਉਹਨਾਂ ਦੀਆਂ ਮੁਲਾਕਾਤਾਂ ਕੀਤੀਆਂ ਜਾਣ। ਤਾਂ ਇਹਦੀ ਲੜੀ ਦੇ ਵਿੱਚ ਅੱਜ ਅਸੀਂ ਪਹਿਲੀ ਮੁਲਾਕਾਤ ਕਰ ਰਹੇ ਹਾਂ ਸੀਨੀਅਰ ਜਿਹੜੇ ਪੱਤਰਕਾਰ ਨੇ Bakhtaur Singh Dhillon, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਢਿੱਲੋਂ ਸਾਹਿਬ, ਹਰ ਦਿਨ ਜਦੋਂ ਆਪਾਂ ਖਬਰ ਦੇਖਦੇ ਹਾਂ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੈਬ ਚੈਨਲ ਆ, ਚਾਹੇ ਵੱਡਾ ਚਾਹੇ ਛੋਟਾ, ਤਿੰਨ ਤਿੰਨ ਐਨਕਾਊਂਟਰ, ਗੋਲੀ ਲੱਗ ਗਈ ਜੀ ਪੈਰ 'ਚ, ਦੋ ਮਰ ਗਏ ਜੀ, ਆ ਜ਼ਖਮੀ ਹੋ ਗਿਆ ਜੀ, ਇਹਨੂੰ ਫੜ ਲਿਆ ਜੀ, ਇਹ ਕਿਵੇਂ ਚੱਲ ਰਿਹਾ ਗੈਂਗਸਟਰ ਤੇ ਐਨਕਾਊਂਟਰ, ਇਹ ਜਿਹੜੇ ਸ਼ਬਦ ਦੋਨੇ ਆ, ਤੁਹਾਨੂੰ ਕਿਵੇਂ ਲੱਗ ਰਹੇ ਆ?
ਗੈਂਗਸਟਰ, ਐਨਕਾਊਂਟਰ, ਇਹ ਤੋਂ ਪਹਿਲਾਂ ਟੈਰਰਿਸਟ।
ਜੀ।
ਜਦੋਂ ਕੈਟਾਗਰੀਜ਼ ਬਣਨ ਲੱਗ ਜਾਣ ਨਾ, ਗੜਬੜ ਉਦੋਂ ਹੁੰਦੀ ਹੈ।
ਜੀ।
ਪਹਿਲਾਂ ਅਸੀਂ ਪ੍ਰਮੋਟ ਕਰਦੇ ਹਾਂ, ਮਾੜੇ ਐਲੀਮੈਂਟ ਨੂੰ ਚਮਲਾਉਂਦੇ ਹਾਂ, ਫਿਰ ਅਸੀਂ ਉਹਦੇ ਖਾਤਮੇ ਦੀ ਗੱਲ ਕਰਦੇ ਹਾਂ।
ਹਾਂ,
ਤੇ ਖਾਤਮੇ ਵੇਲੇ ਵੀ ਅਸੀਂ ਜਿਹੜੀ ਸਾਡੀ ਅਪਰੋਚ ਹੈ, ਖਾਸ ਕਰਕੇ ਮੈਂ ਸਟੇਟ ਦੀ ਅਪਰੋਚ ਦੀ ਗੱਲ ਕਰਦਾ, ਸਰਕਾਰਾਂ ਦੀ ਉਹ ਜਿਹੜੀ ਅਪਰੋਚ ਹੈ, ਉਹ ਅਪਰੋਚ ਜਿਹੜੀ ਹੈ ਪੋਜ਼ਿਟਿਵ ਦੀ ਬਜਾਏ ਨੈਗੇਟਿਵ ਸਾਬਤ ਹੁੰਦੀ ਹੈ।
ਜੀ, ਹੂੰ।
ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਟੈਰਰਿਜ਼ਮ ਦੇ ਜ਼ਮਾਨੇ 'ਚ ਲੈ ਕੇ ਜਾਊਂਗਾ, ਜਿਹਨੂੰ ਪੁਲਿਸ ਦੀ ਭਾਸ਼ਾ 'ਚ, ਸਟੇਟ ਦੀ ਭਾਸ਼ਾ ਦੇ ਵਿੱਚ ਆਪਾਂ ਟੈਰਰਿਜ਼ਮ ਕਹਿ ਦਿੰਦੇ ਹਾਂ, ਅੱਤਵਾਦ।
ਹੂੰ।
ਜਿਹੜੇ ਅਲਟਰਾ ਮੂਵਮੈਂਟ ਵਾਲੇ ਲੋਕ ਹੈ, ਉਹ ਕਹਿੰਦੇ ਅਸੀਂ ਆਪਣੇ ਹੱਕਾਂ ਹਕੂਕਾਂ ਦੀ ਲੜਾਈ ਲੜਦੇ ਹਾਂ।
ਹੂੰ।
ਜਿਹੜੇ ਤੁਹਾਡੇ ਸਾਡੇ ਵਰਗੇ ਲੋਕ ਹੈ, ਉਹਨੂੰ ਉਹ ਕਹਿੰਦੇ ਖਾੜਕੂਵਾਦ ਦਾ ਦੌਰ।
ਹੂੰ।
ਪਰ ਅਸਲ ਦੇ ਵਿੱਚ ਜੇ ਕਹਾਣੀ ਦੇਖੀਏ ਆਪਾਂ, ਤਾਂ ਉਹ ਬੇਗਾਨਗੀ ਲੋਕਾਂ 'ਚ ਭਾਵਨਾ ਕਿਉਂ ਪੈਦਾ ਹੁੰਦੀ ਹੈ, ਉਸ ਪਾਸੇ ਨੂੰ ਕਿਉਂ ਜਾਂਦੇ ਹੈ?
ਜੀ।
ਜੇ ਕੋਈ ਗੈਂਗਸਟਰ ਬਣਦਾ ਤਾਂ ਕਿਉਂ ਬਣਦਾ? ਤੁਸੀਂ ਯਾਦ ਕਰੋ ਉਸ ਟਾਈਮ ਦੇ ਵਿੱਚ ਉਦੋਂ ਕਹਿੰਦੇ ਸੀ ਏ ਕੈਟੇਗਰੀ ਦਾ ਅੱਤਵਾਦੀ ਮਾਰਿਆ ਗਿਆ।
ਹੂੰ।
ਉਹ ਕੈਟੇਗਰੀਜ਼ ਬਣਾ ਦਿੱਤੀਆਂ, ਏ ਹੋ ਗਈ, ਬੀ ਹੋ ਗਈ, ਸੀ ਕੈਟੇਗਰੀਜ਼ ਬਣਾ ਦਿੱਤੀਆਂ।
ਹੂੰ।
ਸੇਮ ਪੋਜੀਸ਼ਨ ਤੁਸੀਂ ਹੁਣ ਦੇਖ ਲਓ, ਏ ਏ ਕੈਟੇਗਰੀ ਦਾ ਗੈਂਗਸਟਰ, ਬੀ ਕੈਟੇਗਰੀ ਦਾ ਗੈਂਗਸਟਰ, ਸੀ ਕੈਟੇਗਰੀ ਦਾ ਗੈਂਗਸਟਰ।
ਹੂੰ।
ਉਸ ਵੇਲੇ ਹੁੰਦਾ ਸੀ ਕਿ ਲੈਫਟੀਨੈਂਟ ਜਨਰਲ ਬਣ ਗਿਆ, ਉਹ ਆਪੋ ਹੀ ਲੈਫਟੀਨੈਂਟ ਜਨਰਲ ਬਣ ਜਾਂਦਾ ਸੀ ਤੇ ਉਹਨੂੰ ਸਾਡੀ ਸਟੇਟ ਜਿਹੜੀ ਕਹਿੰਦੀ ਸੀ ਇਹ ਲੈਫਟੀਨੈਂਟ ਜਨਰਲ ਹੈ।
ਹੂੰ।
ਅਨਟ੍ਰੇਨਡ ਬੰਦੇ ਨੂੰ ਤੁਸੀਂ ਲੈਫਟੀਨੈਂਟ ਜਨਰਲ ਸਮਝੋਗੇ, ਫਿਰ ਉਹਨੂੰ ਨੰਬਰ ਇੱਕ ਦੇ ਉੱਤੇ ਲੈ ਕੇ ਜਾਓਗੇ, ਤੁਸੀਂ ਇੱਕ ਇਸ ਢੰਗ ਦੀ ਉਹਨੂੰ ਗਲੋਰੀਫਾਈ ਕਰੋਗੇ ਕਿ ਆਮ ਨੌਜਵਾਨ ਉਸ ਪਾਸੇ ਨੂੰ ਜਾਣ।
ਹੂੰ।
ਲੋੜ ਇਸ ਕਿਸਮ ਦੀ ਹੈ ਕਿ ਪ੍ਰਬੰਧ ਅਜਿਹਾ ਦਿੱਤਾ ਜਾਵੇ, ਪ੍ਰਬੰਧ ਅਜਿਹੇ ਕੀਤੇ ਜਾਣ ਕਿ ਲੋਕ ਇਸ ਪਾਸੇ ਨੂੰ ਨਾ ਜਾਣ, ਉਹਦੀ ਲੋੜ ਹੈ, ਪਰ ਉਹ ਅਸੀਂ ਕਰ ਨਹੀਂ ਰਹੇ।
ਜੀ। ਹੂੰ।
ਹੁਣ ਮਸਲਨ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ ਅੱਤਵਾਦ ਜਾਂ ਜਿਹੜਾ ਖਾੜਕੂਵਾਦ ਉਹ ਪੈਦਾ ਕਿਉਂ ਹੋਇਆ ਸੀ, ਇਹਦੇ ਵਾਸਤੇ ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਜ਼ਿਆਦਤੀਆਂ ਹੋਈਆਂ, ਉਹਦੇ ਵਿੱਚ ਇੱਕ ਪੋਲੀਟੀਕਲ ਜਿਹੜੀ ਹੈਗੀ ਹੈ ਖਲਾ ਪੈਦਾ ਹੋ ਗਿਆ।
ਹੂੰ। ਜੀ।
ਕੁਝ ਲੋਕ ਉਹ ਸੀ ਜਦੋਂ ਪੰਜਾਬੀ ਸੂਬਾ ਬਣਿਆ, ਪੰਜਾਬੀ ਸੂਬਾ ਬਣਨ ਬਣਾਉਣ ਦਾ ਮਤਲਬ ਇਹ ਸੀ ਕਿ ਭਾਸ਼ਾ ਦੇ ਆਧਾਰ ਤੇ ਸੂਬਾ ਬਣੇ, ਲੇਕਿਨ ਭਾਸ਼ਾ ਦੇ ਆਧਾਰ ਤੇ ਸੂਬਾ ਬਣਨ ਦੀ ਬਜਾਏ ਬਣ ਗਿਆ ਸਿੱਖ ਬਹੁਗਿਣਤੀ ਦਾ ਸੂਬਾ।
ਹੂੰ।
ਜੇ ਸਿੱਖ ਬਹੁਗਿਣਤੀ ਦਾ ਸੂਬਾ ਬਣਾ ਕੇ ਆਪਾਂ ਕਵਾਂਗੇ ਕਿ ਆਪਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਵਾਂਗੇ, ਉਹ ਕਿਵੇਂ ਲੈ ਆਵਾਂਗੇ?
ਹੂੰ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਵੇਲੇ ਉਸ ਵੇਲੇ ਦੀ ਹਿਸਟਰੀ ਨੂੰ ਚੱਕ ਕੇ ਦੇਖੋ, ਸਿੱਖਾਂ ਦੀ ਆਬਾਦੀ ਕਿੰਨੇ ਪਰਸੈਂਟ ਸੀ? ਸਿੱਖ ਤਾਂ ਆਟੇ ਚ ਲੂਣ ਦੇ ਬਰਾਬਰ ਸੀ, ਪਰ ਰਾਜਾ ਸਿੱਖ ਸੀ।
ਹੂੰ।
ਔਰ ਉਹ ਰਾਜੇ ਨੇ ਚਾਲੀ ਸਾਲ ਰਾਜ ਕੀਤਾ ਮਹਾਰਾਜੇ ਨੇ, ਤੇ ਚਾਲੀ ਸਾਲਾਂ ਦੇ ਵਿੱਚ ਉਹ ਤੁਹਾਡੇ ਲੈ ਕੇ ਗੁੜਗਾਉਂ ਤੋਂ ਦਰਰਾ ਖੈਬਰ ਤੱਕ, ਕਿਤੇ ਕਾਬਲ ਕੰਧਾਰ ਤੱਕ ਜਿਹੜੀ ਹੈ ਉਹ ਬੰਦੇ ਦੀਆਂ ਦਾ ਰਾਜ ਭਾਗ ਸੀ, ਕਿੱਡਾ ਵੱਡਾ ਪੰਜਾਬ ਸੀ।
ਹੂੰ
ਇਹ ਵੇਖਣ ਵਾਲੀ ਗੱਲ ਹੈ ਕਿ ਸਾਨੂੰ ਉਸ ਕਿਸਮ ਦਾ ਪ੍ਰਬੰਧ ਦੇਣਾ ਚਾਹੀਦਾ। ਇਹ ਨਹੀਂ ਪ੍ਰਬੰਧ ਦੇਣਾ ਚਾਹੀਦਾ। ਸਿੱਖ ਬਹੁਸੰਮਤੀ ਵਾਲਾ ਅਸੀਂ ਲੈ ਲਿਆ, ਸੂਬਾ ਲੈ ਲਿਆ, ਕਿੰਨੇ ਜਿਹੜੇ ਆ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਚਲੇ ਗਏ।
ਹੂੰ
ਜਿਹੜਾ ਉਹ ਇੱਕ ਕਿਸਮ ਦੀ ਬੇਗਾਨਗੀ ਦੀ ਭਾਵਨਾ ਪੈਦਾ ਹੋਈ। ਅੱਜ ਤੁਸੀਂ ਹਰਿਆਣੇ ਜਾਂਦੇ ਹੋ, ਹਰਿਆਣੇ ਤੁਹਾਡੇ ਸਾਹਮਣੇ ਦਸਤਾਰ ਵੀ ਬੰਨ੍ਹੀ ਹੋਊ ਬੰਦੇ ਦੀ, ਗੱਲ ਤੁਹਾਡੇ ਨਾਲ ਪੰਜਾਬੀ 'ਚ ਕਰੂਗਾ, ਲੇਕਿਨ ਉਹਦੇ ਹੱਥ ਦੇ ਵਿੱਚ ਅਖਬਾਰ ਕਿਹੜਾ ਹੋਊਗਾ? ਹਿੰਦੀ ਦਾ।
ਹੂੰ
ਤੁਹਾਡੇ ਹੱਥ 'ਚ ਪੰਜਾਬੀ ਦਾ ਅਖਬਾਰ ਹੈ, ਉਹਨਾਂ ਦੇ ਬੱਚਿਆਂ ਨੂੰ ਅਖਬਾਰ ਨਹੀਂ ਪੜ੍ਹਨਾ ਆਉਂਦਾ।
ਹੂੰ
ਇਹ ਅਸਲ ਦੇ ਵਿੱਚ ਜਿਹੜੀਆਂ ਇਸ ਕਿਸਮ ਦੀਆਂ ਜਿਹੜੀਆਂ ਬੇ ਆਪਣੀ ਬੇਇਨਸਾਫੀਆਂ ਹੁੰਦੀਆਂ, ਜਦੋਂ ਕਿਸੇ ਕਮਿਊਨਿਟੀ ਨਾਲ, ਕਿਸੇ ਭਾਈਚਾਰੇ ਦੇ ਨਾਲ, ਕਿਸੇ ਇਲਾਕੇ ਦੇ ਨਾਲ ਬੇਇਨਸਾਫੀ ਹੁੰਦੀ ਹੈ, ਉਹਦਾ ਨਤੀਜਾ ਹੁੰਦਾ ਹੈ।
ਹੂੰ
ਮੈਂ ਇਹ ਪਿੱਛੇ ਤੁਹਾਡੇ ਯਾਦ ਹੋਣਾ, ਇੱਥੇ ਇੱਕ ਮੇਲਾ ਜਾਗਦੇ ਜੁਗਨੂਆਂ ਦਾ ਲੱਗਿਆ ਸੀ, ਕਿਤਾਬਾਂ ਦੀਆਂ ਸਟਾਲਾਂ ਲੱਗੀਆਂ ਸੀ। ਮੈਂ ਉੱਥੇ ਇੱਕ ਕਿਤਾਬ ਦੇਖੀ, ਪਾਕਿਸਤਾਨ ਦੇ ਇੱਕ ਆਥਰ ਹੈ ਮਿਸਟਰ ਸੰਧੂ, ਡਾਕਟਰ ਸੰਧੂ, ਉਹਨਾਂ ਦੀ ਉਹ ਕਿਤਾਬ ਲਿਖੀ ਹੈ ਤੇ ਉਹ ਕਿਤਾਬ ਕਿਤਾਬ ਦਾ ਜੇ ਟਾਈਟਲ ਹੀ ਦੇਖਾਂਗੇ ਆਪਾਂ, ਉਹਦਾ ਨਾਂ ਹੈ ਵੱਢਿਆ ਟੁੱਕਿਆ ਪੰਜਾਬ।
ਜੀ। ਹੂੰ ਹੂੰ
ਜਦੋਂ ਵੱਢੇ ਟੁੱਕੇ ਪੰਜਾਬ ਦੀ ਗੱਲ ਕਰਦੇ ਹਾਂ, ਮੈਂ ਜ਼ਿਕਰ ਕੀਤਾ ਤੁਹਾਨੂੰ ਕਿ ਕਿੱਥੋਂ ਲੈ ਕੇ ਗੁੜਗਾਉਂ ਤੋਂ ਲੈ ਕੇ ਕਾਬਲ ਤੱਕ ਪੰਜਾਬ ਹੁੰਦਾ ਸੀ ਤੇ ਅੱਜ ਪੰਜਾਬ ਕਿੱਥੇ ਹੈ? ਇਧਰਲੇ ਪਾਸੇ ਡੱਬਵਾਲੀ, ਉਧਰਲੇ ਪਾਸੇ ਅੰਬਾਲਾ, ਅਸੀਂ ਕਿੱਥੇ ਰਹਿ ਗਏ ਇੰਨੇ 'ਚ।
ਹੂੰ
ਇਹਦੇ ਵਿੱਚੋਂ ਜਿਹੜੀਆਂ ਹੁਣ ਕਿੰਨੇ ਲੋਕ ਸਾਡੇ ਜਿਹੜੇ ਹੈਗੇ, ਪੰਜਾਬ ਪਹਿਲਾਂ ਲਹਿੰਦਾ ਪੰਜਾਬ ਚੜ੍ਹ ਇੱਕ ਪੰਜਾਬ ਹੁੰਦਾ ਸੀ, ਫਿਰ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਹੋ ਗਿਆ ਸੀ, ਅੱਜ ਇੱਕ ਹੋਰ ਪੰਜਾਬ ਹੋ ਗਿਆ ਜਿਹੜਾ ਵਿਦੇਸ਼ਾਂ 'ਚ ਵਸਦਾ।
ਹੂੰ
ਵਿਦੇਸ਼ਾਂ 'ਚ ਸਾਡੇ ਲੋਕ ਕਿਉਂ ਜਾਂਦੇ ਹੈ? ਕੀ ਸਾਡੀ ਧਰਤੀ ਕੈਨੇਡਾ ਨਾਲੋਂ ਮਾੜੀ ਹੈ? ਕੀ ਸਾਡਾ ਵਾਤਾਵਰਨ ਕੈਨੇਡਾ ਨਾਲੋਂ ਮਾੜਾ? ਬਿਲਕੁਲ ਮਾੜਾ ਨਹੀਂ, ਇਹਦੇ ਨਾਲੋਂ ਚੰਗਾ ਹੈ।
ਹੂੰ
ਇਹਦੇ ਬਾਵਜੂਦ ਜੇ ਸਾਡਾ ਪ੍ਰਬੰਧ ਮਾੜਾ ਤਾਂ ਲੋਕ ਦੂਜੇ ਪਾਸੇ ਨੂੰ ਜਾ ਰਹੇ ਹੈ। ਕਿਉਂ ਗੈਂਗਸਟਰ ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਉੱਥੇ ਉਹ ਗੈਂਗਸਟਰ ਕਿਉਂ ਨਹੀਂ ਬਣਦੇ? ਇੱਕਾ ਦੁੱਕਾ ਘਟਨਾਵਾਂ ਨੂੰ ਆਪਾਂ ਛੱਡ ਵੀ ਦੇਈਏ ਤਾਂ ਨੜਿੰਨਵੇਂ ਪਰਸੈਂਟ ਲੋਕ ਉਹ ਹੈ ਜਿਹੜੇ ਉੱਥੇ ਕੰਮ ਕਰਦੇ। ਸੋ ਮੈਨੂੰ ਲੱਗਦੀ ਇਹ ਹੈ ਕਿ ਅਸਲ ਦੇ ਵਿੱਚ ਸਾਡਾ ਟੈਕਲ ਕਰਨ ਦਾ ਤਰੀਕਾਕਾਰ ਗਲਤ ਹੈ। ਪਹਿਲਾਂ ਅਸੀਂ ਇਸ ਸਿਸਟਮ ਦੇ ਵਿੱਚ ਜਿਹੜੀ ਹੈ ਜੋ ਲੋਕਾਂ ਨਾਲ ਪ੍ਰੋਮਿਸ ਕਰਦੇ ਹਾਂ, ਉਹਦੇ ਮੁਤਾਬਕ ਸਰਕਾਰਾਂ ਖਰੀਆਂ ਨਹੀਂ ਉਤਰਦੀਆਂ। ਜਦੋਂ ਖਰੀਆਂ ਨਹੀਂ ਉਤਰਦੀਆਂ, ਉਹ ਤੋਂ ਬਾਅਦ ਫਿਰ ਇਸ ਕਿਸਮ ਦੀ ਬੇਚੈਨੀ ਪੈਦਾ ਹੁੰਦੀ ਹੈ, ਉਹਦੇ ਵਿੱਚੋਂ ਜੁਰਮ ਵੀ ਨਿਕਲਦੇ ਹੈ। ਜੁਰਮ ਵਾਲਿਆਂ ਨੂੰ ਫਿਰ ਅਸੀਂ ਉਹਨੂੰ ਉਹਦੀ ਬਿਮਾਰੀ ਦੀ ਨਾੜ ਫੜ ਕੇ ਉਹਦਾ ਇਲਾਜ ਕਰਨ ਦੀ ਬਜਾਏ ਫਿਰ ਅਸੀਂ ਕਹਿੰਦੇ ਬੰਦਿਆਂ ਨੂੰ ਐਲੀਮੀਨੇਟ ਕਰੋ।
ਨਹੀਂ ਢਿੱਲੋਂ ਸਾਹਿਬ, ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਜਿਹੜੇ ਇਹ ਹੋ ਰਿਹਾ ਹੈਗਾ ਇਹ ਕੋਈ ਮਤਲਬ ਤਸਵੀਰ ਹੋਰ ਹੀ ਆ, ਇਹਦੇ ਪਿੱਛੇ ਦੀ ਕਹਾਣੀ ਹੋਰ ਆ, ਵੀ ਜਿਹੜੇ ਵੱਡੇ ਗੈਂਗਸਟਰ ਉਹ ਜੇਲ੍ਹਾਂ 'ਚ ਬੈਠੇ ਆ, ਵੀ ਇਹ ਤਾਂ ਬਹੁਤ ਛੋਟੀ ਉਮਰ ਦੇ ਮੁੰਡੇ ਆ ਜਾਂ ਛੋਟੇ ਕੇਸ ਆ, ਵੀ ਉਹਨਾਂ ਗੈਂਗਸਟਰ ਗੈਂਗਸਟਰ ਇਹ ਕਿਵੇਂ ਆ?
ਤੁਸੀਂ ਇਹ ਦੇਖੋ, ਗੈਂਗਸਟਰ ਕਹੀ ਜਾਣ ਜੋ ਕੁਝ ਵੀ ਹੈ, ਕਿਸੇ ਦੇ ਨਾਂ ਦੇ ਉੱਤੇ ਹੁਣ ਲਾਰੈਂਸ ਬਿਸ਼ਨੋਈ ਦੇ ਬਿਸ਼ਨੋਈ ਦੇ ਨਾਂ ਦੇ ਉੱਤੇ ਕਿੰਨੀਆਂ ਕਾਲਾਂ ਆਈ ਜਾਂਦੀਆਂ।
ਹੂੰ ਹੂੰ
ਲਾਰੈਂਸ ਬਿਸ਼ਨੋਈ ਤੋਂ ਇਲਾਵਾ ਜੇ ਤੁਸੀਂ ਦੇਖੋ ਜਿਹੜੀਆਂ ਸਹੀ ਕਾਲਾਂ ਵੀ ਆਉਂਦੀਆਂ, ਸਭ ਤੋਂ ਜ਼ਿਆਦਾ ਜੇ ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਵਾਰਦਾਤਾਂ ਕਿੱਥੇ ਹੋਈਆਂ ਸੀ, ਫਿਰੌਤੀਆਂ ਕਿੱਥੇ ਲਈਆਂ ਗਈਆਂ?
ਹੂੰ ਹੂੰ
ਤਲਵੰਡੀ ਏਰੀਏ 'ਚ ਲਈਆਂ ਗਈਆਂ। ਲੇਕਿਨ ਤਲਵੰਡੀ ਏਰੀਏ ਦੇ ਵਿੱਚ ਜਿਹੜੇ ਲੋਕਾਂ ਨੇ ਐਫ ਆਈ ਆਰ ਦਰਜ ਕਰਵਾਈ, ਉਹਨਾਂ ਐਫ ਆਈ ਆਰ ਦਾ ਕੀ ਬਣਿਆ?
ਹੂੰ ਮਤਲਬ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਫਿਰੌਤੀ ਦੀਆਂ ਕਾਲਾਂ ਤਲਵੰਡੀ ਏਰੀਏ 'ਚ,
ਇੱਕ ਤਲਵੰਡੀ ਏਰੀਏ ਦੇ ਵਿੱਚ ਸਭ ਤੋਂ ਪਹਿਲੀਆਂ ਸ਼ੁਰੂ ਹੋਈਆਂ। ਮੇਰੇ ਖਿਆਲ ਮੁਤਾਬਕ ਤੁਹਾਡੇ ਯਾਦ ਹੋਣਾ ਜਦੋਂ ਮਿਸਟਰ ਚੇਲੀਅਨ ਇੱਥੇ ਐਸ ਐਸ ਪੀ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਕਿੰਨੀ ਰਿਕਵਰੀ ਹੋ ਗਈ ਸੀ ਪੈਸੇ ਦੀ, ਪਰ ਉਹ ਪੈਸੇ ਨੂੰ ਕਲੇਮ ਕਰਨ ਵਾਲਾ ਕੋਈ ਹੈ ਨਹੀਂ ਸੀ।
ਹੂੰ ਹੂੰ ਹੂੰ
ਫਿਰ ਉੱਥੇ ਐਫ ਆਈ ਆਰ ਹੁੰਦੀ ਹੈ ਬਾਈ ਨੇਮ, ਬਾਈ ਨੇਮ ਐਫ ਆਈ ਆਰ ਹੁੰਦੀ ਹੈ ਤੇ ਬਾਈ ਨੇਮ ਜਿਹੜੀ ਐਫ ਆਈ ਆਰ ਹੁੰਦੀ ਹੈ, ਬੰਦੇ ਐਫ ਆਈ ਆਰ ਦਰਜ ਕਰਵਾ ਰਹੇ।
ਹੂੰ
ਜਿਸ ਬੰਦੇ ਨੂੰ ਬਾਈ ਨੇਮ ਨਾਮਜ਼ਦ ਕੀਤਾ ਸੀਗਾ ਉਹ ਬੇਗੁਨਾਹ ਸਾਬਤ ਕਿਵੇਂ ਹੋ ਗਿਆ?
ਹੂੰ
ਕੀ ਕਦੇ ਕਿਸੇ ਉੱਪਰਲੇ ਅਫਸਰ ਨੇ ਪੜਤਾਲ ਕਰਵਾਈ ਹੈ?
ਹਾਂ।
ਇੱਕ ਤਾਂ ਹੁੰਦਾ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਗੈਂਗਸਟਰ ਕੌਣ ਹੈ। ਇੱਕ ਬੰਦਾ ਇਹ ਕਹਿੰਦਾ ਕਿ ਮੈਥੋਂ ਰਤਨਦੀਪ ਪੈਸੇ ਮੰਗਦਾ ਤੇਰੇ ਖਿਲਾਫ ਬਾਈ ਨੇਮ ਐਫ ਆਈ ਆਰ ਹੈ, ਤੈਨੂੰ ਬੇਗੁਨਾਹ ਕਰਾਰ ਦੇ ਦਿੱਤਾ।
ਜੀ, ਹੂੰ
ਲੋਕ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਜਿਹੜੇ ਪੀੜਤ ਹੈ ਉਹ ਇਹਦੇ ਤੇ ਇਤਰਾਜ਼ ਕਰਦੇ ਹੈ। ਕਿਸੇ ਅਫਸਰ ਨੇ ਉੱਪਰ ਇਹਦੀ ਪੜਤਾਲ ਕਰਾਉਣੀ ਠੀਕ ਸਮਝੀ?
ਮਤਲਬ ਇਹ ਹੋਇਆ ਆਪਣੇ ਆ ਪਿਛ ਆਹੀ ਸਰਕਾਰ,
ਹੋਇਆ, ਬਿਲਕੁਲ ਹੋਇਆ ਐਸੇ ਸਰਕਾਰ 'ਚ, ਇਸੇ ਸਰਕਾਰ ਦੇ ਵਿੱਚ ਹੀ।
ਹੂੰ
ਤੇ ਉਹ ਕਿੰਨਾ ਪੈਸਾ ਇਕੱਠਾ ਹੋਇਆ ਹੋਊਗਾ ਉੱਥੇ, ਉਸ ਬੰਦੇ ਕੋਲੇ ਕੀ ਕੁਝ ਹੋਇਆ ਹੋਊਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਆਫ the record ਤੁਹਾਨੂੰ ਮੈਂ ਨਾਮ ਵੀ ਦੱਸ ਦੂੰਗਾ, ਐਫ ਆਈ ਆਰ ਦੀ ਨਕਲ ਵੀ ਦੇ ਦਿਆਂਗੇ।
ਹੂੰ
ਇਹਦੇ 'ਚ ਮਤਲਬ ਜਿਹੜਾ ਹੈ, ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਵੱਡੇ ਗੈਂਗਸਟਰ ਹੈ ਇਸ ਕਿਸਮ ਦੀ। ਹੁਣ ਕਈ ਥਾਵਾਂ ਦੇ ਉੱਤੇ ਹੁਣ ਇਹ ਸ਼ਿਕਾਇਤਾਂ ਇਹ ਆ ਰਹੀਆਂ ਕਿ ਬਹੁਤੇ ਸਾਰੇ ਥਾਵਾਂ ਦੇ ਉੱਤੇ ਖੁਦ ਜਿਹੜੇ ਹੈਗੇ ਪੁਲਿਸ ਵਾਲੇ ਹੀ ਫਿਰੌਤੀਆਂ ਦਾ ਕੰਮ ਕਰਵਾਈ ਜਾਂਦੇ, ਪੁਲਿਸ ਵਾਲੇ ਹੀ ਪੈਸੇ ਕਮਾਈ ਜਾਂਦੇ ਗੈਂਗਸਟਰਾਂ ਨੂੰ।
ਹੂੰ
ਅੱਜ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਜਦੋਂ ਪੇਸ਼ੀਆਂ ਤੇ ਲੈ ਕੇ ਆਉਂਦੇ ਆ, ਪੇਸ਼ੀਆਂ ਤੇ ਲਿਆ ਕੇ ਉਹਨਾਂ ਨੂੰ ਕਹਿੰਦੇ ਚਲੋ ਜੀ ਚਾਹ ਪਾਣੀ ਪੀ ਲਈਏ, ਆਪਾਂ ਕਿਸੇ ਹੋਟਲ 'ਚ ਬਹਿ ਗਏ, ਢਾਬੇ 'ਚ ਬਹਿ ਗਏ, ਉੱਥੇ ਉਹਨੂੰ ਟੈਲੀਫੋਨ ਵੀ ਦੇ ਦਿੱਤਾ ਜਾਂਦੇ, ਬੰਦੇ ਤੋਂ ਪੰਜ ਚਾਰ ਫੋਨ ਕਰਵਾਤੇ, ਪੰਜ ਚਾਰ ਫੋਨ ਕਰਵਾਉਣ ਤੋਂ ਬਾਅਦ ਫਿਰ ਉਹਦੇ ਤੋਂ ਮਾਮਲਾ ਸ਼ੁਰੂ ਹੋ ਗਿਆ।
ਹੂੰ ਹੂੰ
ਕਿੰਨੇ ਕਿੰਨੇ ਤੁਸੀਂ, ਮੈਂ ਇੱਕ ਅਗਲੀ ਗੱਲ ਮੈਂ ਇਹ ਕਹਿਣੀ ਚਾਹੂੰਗਾ, ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਜਿੰਨੇ ਇੰਚਾਰਜ ਆ ਸੀਆਈਏ ਸਟਾਫ ਦੇ, ਮੁੜ ਕੇ ਥਾਣੇ ਦੇ ਐਸਐਚਓ ਕਿਉਂ ਨਹੀਂ ਲੱਗਦੇ?
ਹੂੰ
ਸੀਆਈਏ ਦਾ ਇੰਚਾਰਜ ਸੀਆਈਏ ਚ ਕਿਉਂ ਜਾਂਦਾ ਹੈ?
ਹੂੰ
ਬਠਿੰਡੇ ਤੋਂ ਬਦਲ ਕੇ ਫਿਰੋਜ਼ਪੁਰ ਚਲਾ ਜਾਊਗਾ, ਫਿਰੋਜ਼ਪੁਰ ਤੋਂ ਬਦਲ ਕੇ ਅੰਮ੍ਰਿਤਸਰ ਚਲਾ ਜਾਊਗਾ।
ਹੂੰ
ਕਿਉਂਕਿ ਜਿਹੜਾ ਸੀਆਈਏ ਦਾ ਥਾਣਾ ਹੈ, ਸੀਆਈਏ ਦਾ ਥਾਣਾ ਸਾਰੇ ਜ਼ਿਲ੍ਹੇ ਦਾ ਹੈ, ਤੇ ਜ਼ਿਲ੍ਹੇ ਦੇ ਥਾਣੇਦਾਰ ਨੂੰ ਜਿਹੜਾ ਥਾਣਾ ਥਾਣੇ ਦਾ ਐਸਐਚਓ ਨੂੰ ਇਹ ਐਸਐਸਪੀ ਉਹ ਵੀ ਪੰਜਾਬ 'ਚ ਜਿੱਥੇ ਮਰਜ਼ੀ ਜਾ ਕੇ ਰੇਡ ਕਰ ਲੈ।
ਹੂੰ
ਕਿੰਨੇ ਕੋ ਕਾਨੂੰਨ ਦੀ ਸੇਵਾ ਕਰਦੇ। ਹੁਣ ਐਸਐਸਪੀ ਬਠਿੰਡਾ ਹੈ, ਇਹਨੇ ਆ ਕੇ ਥੋੜਾ ਜਿਹਾ ਕਾਨੂੰਨ ਦਾ ਰਾਜ ਬਹਾਲ ਕਰਨ ਵਾਲੀ ਗੱਲ ਕੀਤੀ ਹੈ।
ਹੂੰ
ਇਹਨੇ ਆ ਕੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਪੈਂਡੈਂਸੀ ਕਿੰਨੇ ਕੇਸ ਪੈਂਡਿੰਗ ਪਏ ਆ ਤੁਹਾਡੇ ਕੋਲ, ਇਹਨਾਂ ਦਾ ਸਾਰਿਆਂ ਦਾ ਹਿਸਾਬ ਕਿਤਾਬ, ਚਾਰ ਚਾਰ ਪੰਜ ਪੰਜ ਸਾਲਾਂ ਦੇ ਕੇਸ ਰਜਿਸਟਰ ਹੋਏ ਵੀ, ਕਿਸੇ ਦਾ ਨਾ ਚਲਾਨ ਪੇਸ਼ ਹੋਇਆ ਨਾ ਪਰਚਾ ਦਰਜ ਹੋਇਆ।
ਹੂੰ
ਉਹ ਉਧਰਲੇ ਪਾਸੇ ਕਿਸੇ ਨੇ ਧਿਆਨ ਕਿਉਂ ਨਹੀਂ ਦਿੱਤਾ?
ਹੂੰ
ਕਿੰਨੇ ਜਿਹੜੇ ਹੈਗੇ ਥਾਣੇ ਆ ਜਿੱਥੇ ਹਰ ਜਿਹੜਾ ਹੈਗਾ ਹਫ਼ਤੇ ਬਾਅਦ, ਹਰ ਮਹੀਨੇ ਬਾਅਦ ਇਨਸਪੈਕਸ਼ਨ ਹੁੰਦੀ ਹੈ, ਐਸਐਚਓ ਤੋਂ ਲੈ ਕੇ ਐਸਪੀ ਤੱਕ ਦੇ ਲੋਕ ਇਨਸਪੈਕਸ਼ਨ ਕਰਦੇ ਆ, ਲੇਕਿਨ ਕਿੰਨੇ ਥਾਣੇ ਜਿੱਥੇ ਤੁਹਾਡੀਆਂ ਇਨਸਪੈਕਸ਼ਨਾਂ ਨਹੀਂ ਹੋਈਆਂ?
ਹੂੰ
ਤੁਹਾਡੇ ਸਭ ਤੋਂ ਜ਼ਿਆਦਾ ਜਿਹੜਾ ਰੌਲਾ ਪੈਂਦਾ ਉਹ ਦਿਆਲਪੁਰਾ ਥਾਣੇ ਦਾ ਪੈਂਦਾ, ਕੈਂਪ ਐਟ ਭਗਤਾ, ਕਿ ਉੱਥੋਂ ਵੈਪਨ ਹੀ ਗਾਇਬ ਹੋ ਗਈ, ਉੱਥੋਂ ਜਿਹੜਾ ਹੈਗਾ ਕੈਸ਼ ਗਾਇਬ ਹੋ ਗਿਆ, ਉੱਥੋਂ ਸੋਨਾ ਜਿਹੜੇ ਗਹਿਣੇ ਆ ਉਹ ਗਾਇਬ ਹੋ ਗਏ।
ਬਿਲਕੁਲ, ਹੂੰ
ਉਹ ਜਿਹੜੇ ਗਾਇਬ ਹੋਏ ਆ ਉਸੇ ਸਮੇਂ ਦੇ ਦੌਰਾਨ ਤੁਸੀਂ ਜਿਹੜੀਆਂ ਇਨਸਪੈਕਸ਼ਨਾਂ ਕੀਤੀਆਂ, ਡੀਐਸਪੀਜ਼ ਨੇ, ਐਸਐਸਪੀ ਨੇ ਜਾ ਕੇ ਜਿਨ੍ਹਾਂ ਨੇ ਮਾਲ ਚੈਕਿੰਗ ਕੀਤੀ ਹੈ ਉਹਦੇ ਨਾਲ ਦੇਖ ਕੇ ਕਿ ਕੀ ਹੈ, ਉਹਨਾਂ ਨੇ ਕਿਸੇ ਨੇ ਐਂਟਰੀ ਪਾਈ ਹੈ?
ਹੂੰ
ਜੇ ਐਂਟਰੀ ਨਹੀਂ ਪਾਈ ਇਹਦਾ ਮਤਲਬ ਸਾਰਾ ਕੁਝ ਫੇਕ ਹੈ।
ਹੂੰ
ਤਾਂ ਅਸੀਂ ਫਿਰ ਕੱਲਾ ਜਿਹੜਾ ਹੈਗਾ ਗੈਂਗਸਟਰਾਂ ਨੂੰ ਕਿਉਂ ਕਹਿੰਦੇ, ਜਿਹੜਾ ਸਾਡਾ ਸਿਸਟਮ ਹੈ ਜਿਹਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣੀ, ਤੇ ਗੜਬੜ ਉਹਦੇ 'ਚ ਵੀ ਹੈ, ਉਹਦੇ 'ਚ ਗੜਬੜ ਹੈ, ਤੇ ਸਟੇਟ ਉਧਰ ਧਿਆਨ ਕਿਉਂ ਨਹੀਂ ਦਿੰਦੀ?
ਹੂੰ
ਹੁਣ ਇਹਦਾ ਇਹਦਾ ਇਲਾਜ ਹੀ ਕੋਈ ਨਹੀਂ ਵੀ ਬੰਦਾ ਫੜ ਲਓ, ਫੜ ਕੇ ਉਹਦੇ ਪੇਟ ਆਪਣਾ ਗੋਲੀ ਮਾਰ ਦਿਓ ਪੈਰ 'ਚ।
ਹੂੰ
ਤੁਸੀਂ ਇਹ ਦੇਖੋ ਵੀ ਜਿੱਦਣ ਦੀ ਸਰਕਾਰ ਨੇ ਇਨਕਾਊਂਟਰਾਂ ਵਾਲੀ ਗੱਲ ਸ਼ੁਰੂ ਹੋਈ ਹੈ, ਇਨਕਾਊਂਟਰਾਂ ਦੇ ਵਿੱਚ ਸਾਰੀਆਂ ਹੀ ਗੋਲੀਆਂ ਜਿਹੜੀਆਂ ਗੋਡੇ ਤੋਂ ਥੱਲੇ ਕਿਉਂ ਵੱਜਦੀਆਂ?
ਹੂੰ
ਹੁਣ ਪਿਛਲੇ ਤਿੰਨ ਕੇਸ ਮੈਂ ਤੁਹਾਨੂੰ ਦੇ ਸਕਦਾ।
ਜੀ ਹੂੰ
ਇੱਕ ਕੇਸ ਤੁਹਾਡਾ ਹੋਇਆ ਮੋਹਾਲੀ, ਮੋਹਾਲੀ ਦੇ ਕੋਲੇ ਕਹਿੰਦੇ ਜੀ ਇੱਕ ਬੰਦੇ ਨੂੰ ਲਿਆਂਦਾ, ਜੇਲ੍ਹ ਦੇ ਵਿੱਚੋਂ ਲਿਆਂਦਾ ਪ੍ਰੋਡਕਸ਼ਨ ਵਾਰੰਟ ਤੇ, ਜੇਲ੍ਹ ਚੋਂ ਲੈ ਕੇ ਉਹ ਤੋਂ ਰਿਕਵਰੀ ਕਰਾਉਣ ਚੱਲੇ। ਕਹਿੰਦੇ ਜਦੋਂ ਰਿਕਵਰੀ ਕਰਾਉਣ ਗਏ ਤੇ ਰਿਕਵਰੀ ਕਰਾਉਣ ਗਏ, ਜਿੱਥੇ ਉਹਨੇ ਕੋਈ ਸਮਾਨ ਲੁਕੋਇਆ ਸੀ ਉੱਥੇ ਵੈਪਨ ਪਿਆ ਸੀ, ਉਹਨੇ ਆਪਦਾ ਪਿਸਤੌਲ ਚੱਕਿਆ ਤੇ ਪੁਲਿਸ ਦੇ ਲੈ ਕੇ ਭੱਜ ਪਿਆ।
ਹੂੰ
ਪੁਲਿਸ ਨੇ ਉਹਦੇ ਫਾਇਰ ਮਾਰਿਆ, ਉਹਨੇ ਫਾਇਰ ਪੁਲਿਸ ਤੇ ਕੀਤਾ, ਪੁਲਿਸ ਤੇ ਕੋਈ ਨਿੱਕਾ ਮੋਟਾ ਵੱਜ ਗਿਆ, ਉਹਨਾਂ ਕਹਿੰਦੇ ਜੀ ਉਹਦੇ ਪੈਰ ਤੇ ਵੱਜ ਗਈ ਗੋਲੀ, ਉਹਦੇ ਲੱਤ 'ਚ ਗੋਲੀ ਵੱਜ ਗਈ, ਉਹਦੇ ਉਹ ਫੜ ਲਿਆ ਜੀ, ਜ਼ਖਮੀ ਹੋ ਗਿਆ। ਇਹ ਹੋਇਆ। ਉਹ ਤੋਂ ਬਾਅਦ ਇੱਕ ਬੁਢਲਾਡੇ 'ਚ ਹੋਇਆ।
ਹੂੰ
ਇਸੇ ਤਰੀਕੇ ਦੇਖੋ ਤੁਸੀਂ ਅੰਮ੍ਰਿਤਸਰ ਦੇ ਵਿੱਚ ਆ ਹੁਣੇ ਹੋਇਆ ਅੰਮ੍ਰਿਤਪਾਲ ਏਲੀਅਸ ਅਮਰੀ।
ਹੂੰ
ਇਹ ਤਿੰਨ ਕੇਸ ਇੱਕੋ ਜਿਹੇ ਹੀ ਹੈ। ਹੁਣ ਜਿਹੜੀ ਚੀਜ਼ ਇੱਕ ਥਾਂ ਤੇ ਹੋ ਜਾਂਦੀ ਹੈ, ਇੱਕ ਜ਼ਿਲ੍ਹੇ 'ਚ ਹੋ ਜਾਂਦੀ ਹੈ, ਇੱਕ ਥਾਣੇ 'ਚ ਹੋ ਜਾਂਦੀ ਹੈ, ਉਹ ਸਾਰੇ ਪੰਜਾਬ 'ਚ ਕਿਵੇਂ ਹੁੰਦੀ ਹੈ?
ਹੂੰ
ਇਹਦਾ ਮਤਲਬ ਅਸੀਂ ਕਿਵੇਂ ਕਵਾਂਗੇ ਕਿ ਸੱਚੀ ਮੁੱਚੀ ਦੇ ਇਨਕਾਊਂਟਰ ਹੈ?
ਹੂੰ
ਤੇ ਜੇ ਸੱਚੀ ਮੁੱਚੀ ਦੇ ਇਨਕਾਊਂਟਰ ਹੋਣੇ ਬੰਦ ਹੋ ਜਾਣਗੇ, ਇਸ ਤਰ੍ਹਾਂ ਦੇ ਮੈਨੇਜਡ ਇਨਕਾਊਂਟਰ ਹੋਣਗੇ, ਤਾਂ ਇਹ ਤੋਂ ਬਾਅਦ ਫਿਰ ਜਿਹੜੀ ਹੈਗੀ, ਜਦੋਂ ਆਮ ਤੌਰ ਤੇ ਇੱਕ ਕਹਾਣੀ ਹੈ ਕਿ ਜੇ ਕੁੱਤੇ ਦੇ ਲਹੂ ਮੂੰਹ ਨੂੰ ਲਹੂ ਲੱਗ ਜੇ ਨਾ, ਤਾਂ ਫਿਰ ਉਹ ਹੱਡਾ ਰੋੜੀ ਵੱਲ ਨੂੰ ਜਾਂਦਾ ਹੈ, ਫਿਰ ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਹੂੰ
ਸਟੇਟ ਜਿਹੜੀ ਹੈਗੀ ਹੈ, ਸਟੇਟ ਦੀ ਜਿਹੜੀ ਫੋਰਸ ਹੈ ਉਹ ਕਾਨੂੰਨ ਦੀ ਪਾਬੰਦ ਹੈ।
ਹੂੰ
ਜੇ ਉਹ ਕਾਨੂੰਨ ਨੂੰ ਆਪਣੇ ਹੱਥ ਲੈਣ ਲੱਗ ਜੇ, ਜਿਹੜੇ ਦੂਜੇ ਲੋਕ ਤੁਰੇ ਫਿਰਦੇ, ਤੁਸੀਂ ਅਸੀਂ ਤੁਰੇ ਫਿਰਦੇ ਆ, ਸਾਨੂੰ ਕਾਨੂੰਨ ਬਾਰੇ ਵਾਕਫੀਅਤ ਹੈ, ਜਿਹੜੇ ਆਮ ਜਵਾਕ ਹੈ ਉਹਨਾਂ ਨੂੰ ਤਾਂ ਕਾਨੂੰਨ ਬਾਰੇ ਕੋਈ ਪਤਾ ਨਹੀਂ, ਉਹ ਕਾਨੂੰਨ ਨੂੰ ਆਪਣੇ ਹੱਥ ਲੈ ਸਕਦੇ। ਲੇਕਿਨ ਜਿਹਨੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ, ਕਾਨੂੰਨ ਨੂੰ ਜੇ ਉਹ ਹੱਥ 'ਚ ਲੈਂਦਾ ਤਾਂ ਉਹ ਜ਼ਿਆਦਾ ਖਤਰਨਾਕ ਹੈ।
ਹੂੰ ਤੁਹਾਨੂੰ ਲੱਗਦਾ ਵੀ ਜਿਹੜੇ ਐਨਕਾਊਂਟਰ ਆ ਮੈਨੇਜਡ ਐਨਕਾਊਂਟਰ ਨੇ?
ਮੈਂ ਕਹਿੰਦਾ ਵੀ ਤੁਸੀਂ ਉਹਨਾਂ ਦੀ ਜਿਹੜੀ ਹੈ, ਮੈਨੂੰ ਲੱਗਦਾ ਨਹੀਂ, ਤੁਸੀਂ ਇਹ ਦੇਖ ਲਓ ਕਿ ਉਹਦੀ ਕੈਟਾਗਰੀ ਕੀ ਹੈ, ਉਹਦਾ ਤਰੀਕਾਕਾਰ ਕੀ ਹੈ।
ਹੂੰ ਹੂੰ
ਜਿੰਨੇ ਵੀ ਇਨਕਾਊਂਟਰ ਹੋ ਰਹੇ ਆ, ਸਾਰੇ ਇਨਕਾਊਂਟਰਾਂ ਦੇ ਵਿੱਚ ਦੇਖੋ ਕਿਹੋ ਜਿਹੇ ਹੋ ਰਹੇ, ਉਹ ਇੱਕੋ ਹੀ ਜਿਹੜੀ ਹੈਗੀ ਹੈ, ਉਹਦਾ ਪੱਧਰ ਇੱਕੋ ਹੀ ਕਿਉਂ ਹੈ?
ਹੂੰ ਨਹੀਂ ਤੁਹਾਨੂੰ ਲੱਗਦਾ ਵੀ ਇਹ ਕੋਈ ਲਾਹਾ ਲੈਣ ਦੀ ਖਾਤਰ ਹੈ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਹੋ ਰਿਹਾ ਵੀ ਇੱਕੋ ਦਮ ਹੀ ਐਂ ਹੋ ਗਿਆ, ਐਂ ਹੋ ਗਿਆ। ਪਰ ਦੂਜੇ ਪਾਸੇ ਇਹ ਵੀ ਸਵਾਲ ਆ, ਜਿਵੇਂ ਆਪਾਂ ਕਹਿਤਾ ਸੀਗਾ ਵੀ ਹੁਣ ਜਿਹੜੇ ਆਮ ਆਦਮੀ ਪਾਰਟੀ, ਜਿਹੜੀ ਸੱਤਾਧਰ ਪਾਰਟੀ, ਉਹਨਾਂ ਦਾ ਇੱਕ ਇਹ ਵੀ ਪ੍ਰਚਾਰ ਚੱਲ ਪਿਆ ਵੀ ਯਾਰ ਜਦੋਂ ਵਾਰਦਾਤਾਂ ਉਦੋਂ ਵੀ ਦਿੰਦੇ, ਹੁਣ ਜੇ ਉਹਨਾਂ ਨੂੰ ਠੱਲ ਪੈਂਦੀ ਆ ਫੇਰ ਵੀ ਦਿੰਦੇ।
ਨਹੀਂ, ਠੱਲ ਪਾਉਣ ਦਾ ਤਰੀਕਾ ਕਾਰ ਕੀ ਹੈ? ਠੱਲ ਪਾਉਣ ਦਾ ਤਰੀਕਾ ਕਾਰ ਤਾਂ ਜਿਵੇਂ ਹੁਣ ਬਠਿੰਡੇ ਦੇ ਵਿੱਚ ਹੋਇਆ, ਬਠਿੰਡੇ ਦੇ ਵਿੱਚ ਕਿੰਨੇ ਵਿੰਗ ਸੀ ਜਿਹੜੇ ਵੱਖ-ਵੱਖ ਵਿੰਗਾਂ ਦੇ ਵਿੱਚ ਪੁਲਿਸ ਮੁਲਾਜ਼ਮ ਉੱਥੇ ਬਿਠਾ ਛੱਡੇ ਸੀ, ਕਿੰਨੇ ਲੋਕ ਸੀ ਜਿਹੜੇ ਨਾਲ ਜਿਹੜੇ ਅਨਅਧਿਕਾਰਤ ਲੋਕਾਂ ਦੇ ਨਾਲ ਜਿਹੜੇ ਹੈਗੇ ਗਨਮੈਨਾਂ ਦੇ ਰੂਪ 'ਚ ਤੁਰੇ ਫਿਰਦੇ ਸੀ।
ਹਾਂ ਹੂੰ ਹਾਂ
ਇੱਕ ਚੰਗਾ ਐਸਐਸਪੀ ਆਇਆ, ਉਹਨੇ ਆ ਕੇ ਉਹ ਸਾਰੀ ਫੋਰਸ ਕੱਢੀ ਹੈ, ਉਹਨਾਂ ਉਸ ਫੋਰਸ ਨੂੰ ਨਾਕਿਆਂ ਤੇ ਲਾਇਆ।
ਹੂੰ
ਉਹਨੇ ਆ ਕੇ ਆਪਣੇ ਜਿਹੜੀ ਇਸ ਮਸ਼ੀਨਰੀ ਨੂੰ ਇੱਕ ਕਾਂਸਟੇਬਲ ਤੋਂ ਲੈ ਕੇ ਐਸਐਸਪੀ ਤੱਕ ਸਾਰੇ ਐਕਟਿਵ ਹੋਏ ਆ, ਉਹਨਾਂ ਨੂੰ ਸੂਤਰਬੱਧ ਕੀਤਾ ਵਾ।
ਹੂੰ ਹੂੰ
ਹੁਣ ਉਹੀ ਪੀਸੀਆਰ ਦੀਆਂ ਗੱਡੀਆਂ, ਉਹੀ ਪੀਸੀਆਰ ਦੇ ਮੋਟਰਸਾਈਕਲ ਤੁਹਾਨੂੰ ਥਾਂ ਥਾਂ ਤੇ ਕਿਉਂ ਮਿਲਦੇ, ਕਿਉਂ ਨਹੀਂ ਮਿਲਣਗੇ? ਜਿਹਨੇ ਕਮਾਂਡ ਕੀਤੀ ਹੈ, ਜਿਹਨੇ ਡਾਇਰੈਕਸ਼ਨ ਦੇਣੀ ਹੈ, ਜਿਹੜਾ ਸੁਪਰਡੈਂਟ ਹੈ, ਜਿਹੜਾ ਨਿਗਰਾਨ ਹੈ, ਜੇ ਉਹਦੀ ਨਿਗਰਾਨੀ ਪ੍ਰੋਪਰ ਨਾ ਹੋਊਗੀ ਤਾਂ ਫਿਰ ਤਾਂ ਗੜਬੜ ਹੋਊਗੀ ਹੋਊਗੀ।
ਹੂੰ
ਜੇ ਉਹਦੀ ਨਿਗਰਾਨੀ ਪ੍ਰੋਪਰ ਹੈ ਤੇ ਉਹ ਉਹੀ ਬੰਦੇ ਹੁੰਦੇ, ਇੱਕੋ ਹੀ ਬੰਦਾ ਹੁੰਦਾ ਹੈ। ਇੱਕ ਹੀ ਹੋਇਆ ਪਹਿਲਾਂ ਫੋਰਸ ਤਾਂ ਬਠਿੰਡੇ 'ਚ ਬਾਹਰੋਂ ਨਹੀਂ ਆ ਗਈ, ਬਠਿੰਡੇ ਦੀ ਫੋਰਸ ਹੈਗੀ। ਅੱਜ ਬਠਿੰਡੇ ਦਾ ਨਾਂ ਸਾਰੇ ਪੰਜਾਬ ਦੇ ਵਿੱਚ ਕਿਉਂ ਹੈ ਵੀ ਉੱਥੇ ਯਾਰ ਕੋਈ ਮਾੜੀ ਮੋਟੀ ਉਹਦੇ 'ਚ ਸੁਧਾਰ ਹੋਇਆ? ਕਿਉਂ ਹੋਇਆ ਸੁਧਾਰ?
ਹੂੰ
ਇੱਕ ਵਿਅਕਤੀਗਤ ਭੂਮਿਕਾ ਜਿਹੜੀ ਆ, ਵਿਅਕਤੀਗਤ ਭੂਮਿਕਾ ਬੰਦਾ ਆਪਣੀ ਡਿਊਟੀ ਦਾ ਅਹਿਸਾਸ ਕਰੇ, ਉਹ ਸਮਝਦਾ ਹੈ।
ਹੂੰ
ਜੇ ਹੁਣ ਤੁਸੀਂ ਦੇਖੋ ਐਸਐਸਪੀ ਦੀ ਇੰਟਰਵਿਊ ਦੇਖੀ ਸੀ ਕਿ ਮੈਂ ਤਾਂ ਕਦੇ ਬਹੁਤਾ ਮਿਲਿਆ ਨਹੀਂਗਾ, ਜਦੋਂ ਐਸਐਸਪੀ ਇਹ ਗੱਲ ਕਹਿੰਦਾ ਕਿ ਤੁਹਾਡੇ ਤੇ ਸਾਡੇ ਤੇ ਪੈਸਾ ਕਿੰਨਾ ਲੱਗਦਾ ਹੈ, ਇੱਕ ਡੀਐਸਪੀ ਕਿੰਨੇ ਚ ਪੈਂਦਾ, ਇੱਕ ਇੰਸਪੈਕਟਰ ਕਿੰਨੇ ਚ ਪੈਂਦਾ, ਐਸਪੀ ਕਿੰਨੇ ਚ ਪੈਂਦਾ, ਐਸਐਸਪੀ ਕਿੰਨੇ ਚ ਪੈਂਦਾ, ਉਹਦੀ ਸਪੀਚ ਦੇ ਵਿੱਚ ਸੀ ਇਹ ਪੈਸਾ ਜਿਹੜਾ ਜਿਹੜਾ ਸਾਡੇ ਤੇ ਲੱਗ ਰਿਹਾ, ਟੈਕਸ ਪੇਅਰਸ ਦਾ ਪੈਸਾ ਹੈ, ਸਾਥੋਂ ਮੰਗਦਾ ਕੀ ਹੈ ਉਹ?
ਹੂੰ ਹੂੰ ਹਾਂ, ਉਹਨੇ ਸਪੀਚ ਸੀਗੀ ਸਾਰੇ ਵਿਭਾਗ।
ਸੁਰੱਖਿਆ, ਸਿਕਿਉਰਿਟੀ।
ਹੂੰ
ਸਿਕਿਉਰਿਟੀ ਕਿਉਂ ਨਹੀਂ ਦਿੰਦੇ? ਉਹਨਾਂ ਦੀ ਸਿਕਿਉਰਿਟੀ ਲੈਣ ਨਹੀਂ, ਲੈਣ ਵਾਲਾ ਚਾਹੀਦਾ ਸਿਕਿਉਰਿਟੀ। ਇਹ ਤਾਂ ਨਹੀਂ ਕਹਿੰਦੇ ਵੀ ਭਗਵੰਤ ਮਾਨ ਨੇ ਆ ਕੇ ਸਾਰਾ ਕੁਝ ਸਾਫ਼ ਕਰਨਾ, ਉਹ ਗ੍ਰਹਿ ਮੰਤਰੀ ਹੈ, ਗ੍ਰਹਿ ਦਾ ਚਾਰਜ ਹੈ, ਉਹਦੀ ਤਾਂ ਉਹ ਤਾਂ ਕੋਈ ਲੋੜ ਨਹੀਂ।
ਹੂੰ
ਇਹ ਜਿਵੇਂ ਜੋ ਕੁਝ ਹੋ ਰਿਹਾ ਇਹ ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ ਰਿਹਾ, ਲੇਕਿਨ ਜਦੋਂ ਸਟੇਟ ਮਸ਼ੀਨਰੀ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਜੇ, ਉਦੋਂ ਫਿਰ ਕੰਮ ਜਦੋਂ ਬੇਕਾਬੂ ਹੋ ਜਾਂਦਾ, ਉਹਦਾ ਨਤੀਜਾ ਕੀ ਹੁੰਦਾ?
ਹੂੰ
ਪੰਜਾਬ ਨੇ ਬਾਰਾਂ ਪੰਦਰਾਂ ਸਾਲ ਇਹ ਸੰਤਾਪ ਭੋਗਿਆ ਹੋਇਆ। ਅੱਜ ਆਪਾਂ ਕਹਿੰਦੇ ਵੀ ਉਹ ਕਹਿੰਦੇ ਐ, ਉਹ ਹੁਣ ਉਹ ਕਹਿੰਦੇ ਜੀ ਜੇ ਵਾਰਦਾਤਾਂ ਹੁੰਦੀਆਂ ਸੀ ਤਾਂ ਵੀ ਕਹਿੰਦੇ ਤੇ ਹੁਣ ਵੀ ਕਹਿੰਦੇ ਤੁਸੀਂ ਸਰਕਾਰ ਹੋ, ਸਰਕਾਰ ਦੇ ਉੱਤੇ ਲੋਕ ਸਵਾਲ ਉਠਾਉਣਗੇ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਵਾਰਦਾਤਾਂ ਕਿਉਂ ਹੁੰਦੀਆਂ, ਇਹਦਾ ਕਾਰਨ ਲੱਭੋ।
ਹੂੰ ਹੂੰ ਹੂੰ
ਕਾਰਨ ਲੱਭ ਕੇ ਜਿੰਨੀ ਦੇਰ ਤੱਕ ਆਪਾਂ ਹੁਣ ਏਮਜ਼ ਆ ਗਏ ਸੀ, ਆਪਣੇ ਹਸਪੀਟਲ ਆ ਗਿਆ ਏਮਜ਼, ਏਮਜ਼ ਦੇ ਵਿੱਚ ਇੱਕ ਪੇਸ਼ੈਂਟ ਜਾਂਦਾ ਹੈ, ਜਿੰਨੀ ਦੇਰ ਤੱਕ ਉਹ ਡਾਇਗਨੋਜ਼ ਕਰਕੇ ਸਾਰੇ ਟੈਸਟ ਕਰਕੇ ਬਿਮਾਰੀ ਦਾ ਕਾਰਨ ਨਹੀਂ ਲੱਭਦੇ, ਮੈਡੀਸਨ ਨਹੀਂ ਦਿੰਦੇ।
ਹੂੰ ਹੂੰ ਹੂੰ
ਇੱਕ ਆਪਾਂ ਝੋਲਾ ਛਾਪ ਡਾਕਟਰ ਕੋਲ ਜਾਂਦੇ ਰਹੀਏ, ਉਹ ਤਿੰਨ ਚਾਰ ਮਿਲਾ ਕੇ ਦਵਾਈਆਂ ਜਿਹੜੀਆਂ ਇਕੱਠਾ ਤੁਹਾਡੇ ਇੰਜੈਕਸ਼ਨ ਲਾ ਦਿੰਦਾ, ਕੋਈ ਦੂ ਨਾ ਕੋਈ ਦਵਾਈ ਤਾਂ ਕੰਮ ਕਰੂਗੀ ਕਰੂਗੀ, ਲੇਕਿਨ ਤੁਹਾਡਾ ਪੱਕਾ ਇਲਾਜ ਨਹੀਂ ਨਾ ਹੈ।
ਹੂੰ
ਇੱਥੇ ਪੱਕੇ ਇਲਾਜ ਦੀ ਲੋੜ ਹੈ ਕਿ ਆਹ ਹੋਇਆ ਕਿਉਂ ਹੈ, ਜੇ ਸਾਡੇ ਕੋਈ ਮਤਲਬ ਦਰਦ ਹੋ ਰਿਹਾ ਪੇਟ ਦੇ ਵਿੱਚ ਕਿਉਂ ਹੋ ਰਿਹਾ, ਇਹ ਲੱਭਣ ਦੀ ਇਹ ਇਹ ਲੋੜ ਹੈ।
ਹੂੰ
ਇਹ ਸਰਕਾਰਾਂ ਨੇ ਲੱਭਣਾ ਹੁੰਦਾ ਹੈ, ਸਰਕਾਰਾਂ ਨੇ ਆਪਣੀ ਮਸ਼ੀਨਰੀ ਤੋਂ ਕੰਮ ਲੈਣਾ ਹੁੰਦਾ ਹੈ, ਉਹਨੂੰ ਮਸ਼ੀਨਰੀ ਨੂੰ ਕਿਹੜੇ ਪਾਸੇ ਲੈ ਕੇ ਜਾਂਦੇ।
ਹੂੰ ਹੂੰ
ਹੁਣ ਤੁਸੀਂ ਇਹੀ ਜਿਹੜੇ ਜਿਹੜੇ ਵਿਕਸਿਤ ਪੱਛਮੀ ਦੇਸ਼ ਹੈ, ਪਾਕਿਸਤਾਨ, ਅਫਗਾਨ, ਤੁਹਾਡਾ ਕੈਨੇਡਾ ਹੈ, ਕੈਨੇਡਾ ਦੇ ਵਿੱਚ ਕੀ ਲੋਕ ਮੁਜ਼ਾਹਰੇ ਨਹੀਂ ਕਰਦੇ, ਕੀ ਉੱਥੇ ਖਾਲਿਸਤਾਨ ਦੀ ਡਿਮਾਂਡ ਨਹੀਂ ਕਰਦੇ?
ਹੂੰ
ਕਰੀ ਜਾਂਦੇ। ਸਾਡੇ ਵੀ ਖਾਲਿਸਤਾਨ ਦੀ ਡਿਮਾਂਡ ਕਰ ਸਕਦੇ ਕਾਨੂੰਨੀ ਤੌਰ ਤੇ, ਪਹਿਲਾਂ ਫੜ ਫੜ ਕੇ ਐਵੇਂ ਦੇਈ ਜਾਂਦੇ ਸੀ ਅੰਦਰ, ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਕਹਿਤਾ ਪੁਰਅਮਨ ਰਹਿ ਕੇ ਜੇ ਤੁਸੀਂ ਕਿਸੇ ਆਪਣੇ ਹੱਕ ਹਕੂਕ ਦੀ ਮੰਗ ਕਰਦੇ ਹੋ, ਇਹ ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ।
ਹੂੰ ਹੂੰ
ਕਨਸਟੀਟਿਊਸ਼ਨ ਨੇ ਤੁਹਾਨੂੰ ਅਧਿਕਾਰ ਦਿੱਤਾ, ਉਹਨਾਂ ਨੇ ਕਨਸਟੀਟਿਊਸ਼ਨ ਦੀ ਵਿਆਖਿਆ ਕਰਤੀ।
ਹੂੰ
ਹੁਣ ਲੋਕ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਈ ਜਾਂਦੇ ਆ, ਉਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੁੰਦਾ, ਪਹਿਲਾਂ ਹੁੰਦੇ ਸੀ।
ਹੂੰ
ਇਹ ਸਾਰੀ ਗੱਲ ਸਮਝਣ ਦੀ ਲੋੜ ਹੁੰਦੀ ਹੈ ਨਾ। ਅਸਲ ਦੇ ਵਿੱਚ ਜਿੰਨੀ ਦੇਰ ਤੱਕ ਤੁਸੀਂ ਬਿਮਾਰੀ ਦਾ ਕਾਰਨ ਨਹੀਂ ਸਮਝਦੇ, ਬਿਮਾਰੀ ਦਾ ਇਲਾਜ ਤਾਂ ਕਰੋਗੇ ਵੀ ਵਿਦਆਊਟ ਕਾਰਨ ਸਮਝਿਆ ਅਸੀਂ ਮਤਲਬ ਜੋ ਮਰਜ਼ੀ ਕਰੀਏ ਵੀ ਸਿਰਫ ਫੋਰਸ ਦੇ ਨਾਲ, ਧੱਕੇ ਦੇ ਨਾਲ ਬੰਦਿਆਂ ਨੂੰ ਮਾਰ ਕੇ ਕਿਸੇ ਚੀਜ਼ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜੇ ਹੁਣ ਆਪਾਂ ਦੇਖੀਏ ਪਿਛਲੇ ਸਮੇਂ ਦੇ ਵਿੱਚ ਜਿਹੜੀ ਗੱਲ ਪ੍ਰੂਵ ਹੋਈ ਵੀ ਹੈ, ਅਣਪਛਾਤੀਆਂ ਲਾਸ਼ਾਂ ਪੰਜਾਬ ਦੇ ਵਿੱਚੋਂ ਕਿੰਨੀਆਂ ਮਿਲੀਆਂ ਸੀ, ਸੁਪਰੀਮ ਕੋਰਟ ਨੇ ਮੰਨੇ, ਪਰ ਉਹਦਾ ਜਿਹੜਾ ਜਿਹੜਾ ਇਲਾਜ ਬਣਦਾ ਸੀ, ਜਿਨ੍ਹਾਂ ਨੇ ਜਿਹੜੇ ਅਣਪਛਾਤੀਆਂ ਲਾਸ਼ਾਂ ਲਈ ਜ਼ਿੰਮੇਵਾਰ ਉਹਨਾਂ ਨੂੰ ਸਜ਼ਾਵਾਂ ਕਿੰਨੀਆਂ ਕੁ ਮਿਲੀਆਂ?
ਹੂੰ ਹੂੰ
ਸੁਪਰੀਮ ਕੋਰਟ ਨੇ ਕਹਿੰਦਾ ਜੀ ਮੁਆਵਜ਼ਾ ਦੇ ਦਿਓ, ਮੁਆਵਜ਼ਾ ਦੇਤਾ, ਮੁਆਵਜ਼ੇ ਦੇ ਨਾਲ ਦੋ ਲੱਖ ਰੁਪਈਆ ਤਿੰਨ ਲੱਖ ਰੁਪਈਆ ਦੇ ਦੂ, ਜਿਹੜਾ ਬੰਦਾ ਮਾਰਿਆ ਗਿਆ, ਜਿਹਨੇ ਗੁਨਾਹ ਕੀਤਾ ਹੈ, ਜਿਹਨੇ ਕੁਕਰਮ ਕੀਤਾ, ਉਹਨੂੰ ਤਾਂ ਨਹੀਂ ਨਾ ਸਜ਼ਾ ਮਿਲੀ।
ਹੂੰ
ਇਸ ਕਰਕੇ ਜ਼ਰੂਰੀ ਹੈ ਕਿ ਜਿੰਨੀ ਦੇਰ ਤੱਕ ਬਿਮਾਰੀ ਨਹੀਂ ਲੱਭੀ ਜਾਂਦੀ, ਜਿੰਨੇ ਮਰਜ਼ੀ ਮਾਰੀ ਜਾਓ, ਕੋਈ ਉਹਦਾ ਕੋਈ ਇਲਾਜ ਕੋਈ ਨਹੀਂ ਹੈ।
ਦੂਜੇ ਪਾਸੇ ਜੇ ਚੋਣ ਅਖਾੜੇ ਦੀ ਗੱਲ ਕਰਦੇ ਹਾਂ ਲੋਕ ਸਭਾ ਦੀ, ਉਸ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈਗਾ?
ਜੀ। ਅਜੇ ਤੱਕ ਕੋਈ ਗੱਠਜੋੜ ਬਣਿਆ ਨਹੀਂ।
ਹੂੰ
ਗੱਠਜੋੜ ਬਣਨ ਤੋਂ ਬਾਅਦ ਹੀ ਅਸਲ 'ਚ ਪਿਕਚਰ ਸਾਹਮਣੇ ਆਊਗੀ ਵੀ ਕੀ ਹੈ, ਕਿਹੜੇ ਕਿਹੜੇ ਗੱਠਜੋੜ ਬਣਦੇ, ਕੀ ਹਾਲਾਤ ਹੈ ਉਹਦੇ ਮੁਤਾਬਕ।
ਹੂੰ ਨਹੀਂ, ਤੁਹਾਨੂੰ ਇਹ ਲੱਗਦਾ, ਇੰਨਾ ਟਾਈਮ ਹੋ ਗਿਆ ਤੁਸੀਂ ਸਾਰਾ ਮੀਡੀਆ ਦੇ ਵਿੱਚੋਂ ਕਵਰ ਕਰਦਿਆਂ ਨੂੰ, ਸੀਨੀਅਰ ਪੱਤਰਕਾਰ ਹੋ, ਵੀ ਰਾਜਨੀਤਿਕ ਤੌਰ ਦੇ ਉੱਤੇ ਤੇ ਚਿਹਰੇ ਦੇ ਤੌਰ ਦੇ ਉੱਤੇ, ਜਿਹੜੀ ਚਿਹਰੇ ਦੀ ਰਾਜਨੀਤੀ ਹੈ, ਵੀ ਪੰਜਾਬ ਇੱਕ ਤਰ੍ਹਾਂ ਇਹ ਸੱਖਣਾ ਜਿਹਾ ਹੋਇਆ ਪਿਆ ਹੈਗਾ ਵੀ ਕੋਈ ਬੰਦਾ ਨਹੀਂ?
ਨਹੀਂ, ਪੰਜਾਬ ਦੇ ਵਿੱਚ ਹੁਣ ਜੇ ਆਪਾਂ ਦੇਖੀਏ, ਜਿਹੜੇ ਸਾਡੇ ਸਾਹਮਣੇ ਲੋਟ ਹੈ, ਜਿਹੋ ਜਿਹੇ ਬੰਦੇ ਸਾਡੇ ਸਾਹਮਣੇ ਹੈ, ਇਹਨਾਂ ਦੇ ਵਿੱਚੋਂ ਆਪਾਂ, ਕਿਉਂਕਿ ਪਹਿਲੀ ਗੱਲ ਤਾਂ ਜਿਹੜੀ ਅਗਲੀ ਲੋਕ ਸਭਾ ਦੀ ਚੋਣ ਆਉਣੀ ਉਹ ਪੰਜਾਬ ਦੀ ਚੋਣ ਨਹੀਂ, ਉਹ ਨੇਸ਼ਨ ਦੀ ਚੋਣ, ਉਹ ਕੌਮੀ ਚੋਣ ਹੈ। ਕੌਮੀ ਚੋਣ ਤੇ ਪੰਜਾਬ ਤਾਂ ਮੈਟਰ ਹੀ ਨਹੀਂ ਕਰਦਾ ਬਹੁਤਾ। ਪੰਜਾਬ ਦੀਆਂ ਕਿੰਨੀਆਂ ਸੀਟਾਂ? ਤੇਰਾਂ ਸੀਟਾਂ। ਪਰਸੋਂ ਜੋ ਕੁਝ ਹਰਸਿਮਰਤ ਕੌਰ ਨੇ ਉੱਥੇ ਕਿਹਾ, ਬਾਦਲ ਨੇ ਪਾਰਲੀਮੈਂਟ ਦੇ ਵਿੱਚ, ਉਹਦਾ ਜਵਾਬ ਦਿੰਦਿਆਂ ਸਾਡੇ ਹੋਮ ਮਿਨਿਸਟਰ ਨੇ ਕੀ ਕਿਹਾ ਸੀ ਕਿ ਜਿਹੜਾ ਬੰਦਾ ਜਿਹਨੇ ਗੁਨਾਹ ਕੀਤਾ ਹੈ, ਜਿਹਨੇ ਅਪਰਾਧ ਕੀਤਾ ਹੈ, ਜੇ ਉਹ ਅਪਰਾਧ ਦਾ ਅਹਿਸਾਸ ਨਹੀਂ ਕਰਦਾ ਤਾਂ ਮੈਂ ਉਹਨੂੰ ਮਾਫੀ ਦੇਣ ਦੇ ਹੱਕ 'ਚ ਨਹੀਂ।
ਹੂੰ
ਇੱਥੇ ਤਾਂ ਉਹਨਾਂ ਨੇ ਕਿਹਾ ਮਾਫੀ ਦੇਣ ਦੇ ਹੱਕ 'ਚ ਨਹੀਂ, ਲੇਕਿਨ ਉਹ ਤੋਂ ਪਹਿਲਾਂ ਗੁਰੂ ਨਾਨਕ ਦੇਵ ਸਾਹਿਬ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਜਿਹੜੀ ਇੱਕ ਲਿਸਟ ਜਾਰੀ ਕੀਤੀ ਜਾਂਦੀ ਹੈ, ਇੱਕ ਚਿੱਠੀ ਜਾਰੀ ਕੀਤੀ ਜਾਂਦੀ ਹੈ, ਉਹਦੇ 'ਚ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਵੀ ਹੈਗਾ।
ਹੂੰ
ਉਦੋਂ ਫਿਰ ਉਹ ਕਿਵੇਂ ਹੋ ਗਿਆ ਸੀ? ਉਹ ਤੋਂ ਅੱਗੇ ਚਲੋ, ਬਿਲਕਿਸ ਬਾਨੋ ਵਾਲੇ ਮਾਮਲੇ ਦੇ ਵਿੱਚ ਜਿਹੜੇ ਉਹਦੇ ਦੋਸ਼ੀ ਹੈ, ਉਹਨਾਂ ਦੀ ਕਿਹਨੇ ਪਟੀਸ਼ਨ ਪਾਈ ਸੀ?
ਹੂੰ
ਉਹਨਾਂ ਨੂੰ ਜੇ ਅੰਮ੍ਰਿਤ ਮਹਾਉਤਸਵ ਦੇ ਨਾਂ ਦੇ ਉੱਤੇ ਰਿਹਾ ਕੀਤਾ ਜਾ ਸਕਦਾ, ਜਿਨ੍ਹਾਂ ਨੇ ਵੱਡਾ ਕੁਕਰਮ ਕੀਤਾ ਹੈ, ਜਿਨ੍ਹਾਂ ਨੇ ਇੱਕ ਛੋਟੀ ਬੱਚੀ ਮਾਰੀ ਹੈ, ਜਿਨ੍ਹਾਂ ਨੇ ਔਰਤਾਂ ਨੂੰ ਰੇਪ ਕੀਤਾ, ਕਿੰਨੇ ਕਤਲ ਕੀਤੇ, ਜੇ ਉਹਨਾਂ ਨੂੰ ਮਾਫ ਕੀਤਾ ਜਾ ਸਕਦਾ, ਇੱਥੇ ਕਿਉਂ ਨਹੀਂ? ਇਹਦਾ ਕਾਰਨ ਇਹ ਹੈ ਕਿ ਵੋਟ ਰਾਜਨੀਤੀ ਹੈ। ਵੋਟ ਰਾਜਨੀਤੀ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਮੇਰਾ ਖਿਆਲ ਹੈ ਜੰਮੂ ਕਸ਼ਮੀਰ ਦੀਆਂ ਕਿੰਨੀਆਂ ਹੋਣਗੀਆਂ? ਦਸ ਹੋਣਗੀਆਂ। ਪੰਜਾਬ ਦੇ ਵਿੱਚ ਇੱਕ ਘੱਟ ਗਿਣਤੀ ਭਾਈਚਾਰਾ ਹੈ, ਜੰਮੂ ਕਸ਼ਮੀਰ ਦੇ ਵਿੱਚ ਇੱਕ ਘੱਟ ਗਿਣਤੀ ਭਾਈਚਾਰਾ ਹੈ। ਇਹ ਦੋ ਘੱਟ ਗਿਣਤੀ ਭਾਈਚਾਰਿਆਂ ਦੀਆਂ ਕਿੰਨੀਆਂ ਸੀਟਾਂ? ਵੱਧ ਤੋਂ ਵੱਧ ਤੇਰਾਂ ਜੇ ਪੰਜਾਬ ਦੀਆਂ ਹੈਗੀਆਂ ਤੇ ਤੇਰਾਂ ਉਹਨਾਂ ਦੀਆਂ ਲਾ ਲਈਏ ਆਪਾਂ, ਛੱਬੀ ਲੈ ਲਈਏ, ਚਾਰ ਕਿੰਨੇ ਹੋਰ ਲਈਏ, ਤੀਹ ਸੀਟਾਂ। ਇੱਕ ਪਾਸੇ ਤੀਹ ਸੀਟਾਂ ਤੇ ਦੂਜੇ ਪਾਸੇ ਤਿੰਨ ਸੌ ਪੰਜ ਸੌ ਤੇ ਤੇਈ, ਪੰਜ ਸੌ ਤੇ ਤੇਰਾਂ ਸੀਟਾਂ, ਪੰਜ ਸੌ ਤਰਤਾਲੀ ਟੋਟਲ ਹੈ। ਜੇ ਤੀਹ ਸੀਟਾਂ ਨੂੰ ਕੱਢ ਦਈਏ ਤਾਂ ਦੂਜੇ ਪਾਸੇ ਪੰਜ ਸੌ ਤੇਰਾਂ ਬਣ ਗਏ, ਤੇ ਜੇ ਤੀਹ ਸੀਟਾਂ ਗੁਆ ਕੇ ਪੰਜ ਸੌ ਤੇਰਾਂ ਦੇ ਵਿੱਚੋਂ ਮੈਜੋਰਿਟੀ ਹਾਸਲ ਹੁੰਦੀ ਹੋਵੇ ਤਾਂ ਫਿਰ ਆਹੀ ਖੇਡਾਂ ਖੇਡੀਆਂ ਜਾਣਗੀਆਂ ਜਿਹੜੀ ਹੁਣ ਖੇਡੀ ਗਈ ਹੈ।
ਹੂੰ
ਕੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਇਹ ਖੇਡ ਨਹੀਂ ਸੀ ਖੇਡੀ ਗਈ?
ਹੂੰ
ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜੀ ਇਲੈਕਸ਼ਨ ਹੋਈ ਸੀ ਉਹ ਕਾਹਦੇ ਤੇ ਹੋਈ ਸੀਗੀ? ਉਹ ਇਲੈਕਸ਼ਨ ਅਨੰਦਪੁਰ ਸਾਹਿਬ ਦੇ ਰੈਜੂਲੇਸ਼ਨ ਤੇ ਹੋਈ ਸੀ।
ਹੂੰ
ਉਹੀ ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਜਿਹੜਾ ਬਾਅਦ ਦੇ ਵਿੱਚ ਰਾਜੀਵ ਗਾਂਧੀ ਨੇ ਸੰਤ ਲੌਂਗੋਵਾਲ ਅਕਾਲੀ ਦਲ ਦੇ ਪ੍ਰਧਾਨ ਨਾਲ ਕੀਤੇ ਸਮਝੌਤੇ ਰਾਹੀਂ ਰੈਫਰ ਕੀਤਾ ਸਰਕਾਰੀਆ ਕਮਿਸ਼ਨ।
ਹੂੰ
ਜੇ ਉਹ ਇੰਨਾ ਹੀ ਮਾੜਾ ਸੀ, ਇੰਨਾ ਹੀ ਦੇਸ਼ ਵਿਰੋਧੀ ਸੀ ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ, ਤਾਂ ਫਿਰ ਸਰਕਾਰੀਆ ਕਮਿਸ਼ਨ ਨੂੰ ਰੈਫਰ ਕਿਉਂ ਕੀਤਾ?
ਹੂੰ
ਇਹ ਗੱਲਾਂ ਦੇਖਣ ਵਾਲੀਆਂ, ਕਹਿਣ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ, ਕਹਾਉਣ ਦੀਆਂ ਕੁਝ ਹੋਰ ਹੁੰਦੀਆਂ। ਇਸ ਕਰਕੇ ਇਹ ਨੈਸ਼ਨਲ ਲੈਵਲ ਦੀ ਪੋਲਿਟਿਕਸ ਹੈ। ਨੈਸ਼ਨਲ ਲੈਵਲ ਦੀ ਪੋਲਿਟਿਕਸ ਦੇ ਵਿੱਚੋਂ ਕੀ ਕੁਝ ਨਿਕਲਦਾ ਹੈ ਤੇ ਜਦੋਂ ਗੱਠਜੋੜ ਕਲੀਅਰ ਹੋਣਗੇ ਉਸ ਵੇਲੇ ਪਤਾ ਲੱਗਣਾ ਹੈ। ਪੰਜਾਬ ਨੂੰ ਤਾਂ ਕੁਝ ਸਮਝ ਹੀ ਨਹੀਂ ਆਉਂਦਾ।
ਹੂੰ
ਪਹਿਲਾਂ ਵੀ ਪੰਜਾਬ ਨੂੰ ਬਦਨਾਮ ਕੀਤਾ ਸੀ, ਹੁਣ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਔਰ ਕਿਸਾਨ ਅੰਦੋਲਨ ਵੇਲੇ ਵੀ ਤਾਂ ਤੁਸੀਂ ਦੇਖੋ, ਕਿਸਾਨ ਅੰਦੋਲਨ ਵੇਲੇ ਕਿਉਂਕਿ ਸਾਡੀ ਜਿਹੜੀ ਡਿਮਾਂਡ ਹੈ ਕਾਲੇ ਕਾਨੂੰਨਾਂ ਬਾਰੇ ਤਾਂ ਸਾਡੀ ਕਿਸਾਨ ਲੀਡਰਸ਼ਿਪ ਨੂੰ ਪਤਾ ਹੀ ਨਹੀਂ ਸੀ।
ਹੂੰ
ਇਹ ਤਾਂ ਐਮਐਸਪੀ ਦੀ ਲੜਾਈ ਲੜੀ ਜਾਂਦੇ ਸੀ।
ਹੂੰ
ਉਹ ਤਾਂ ਜਦੋਂ ਉਹਨਾਂ ਦੀਆਂ ਜ਼ਮੀਨਾਂ ਕਾਰਪੋਰੇਟ ਜਗਤ ਦੇ ਹਵਾਲੇ ਕਰਨ ਦੀ ਖਾਤਰ ਇਹ ਕੁਝ ਕੀਤਾ ਗਿਆ, ਤਿੰਨ ਕਾਲੇ ਕਾਨੂੰਨ ਆਏ ਤਾਂ ਵਿੱਚੋਂ ਲੜਾਈ ਉਹ ਨਿਕਲ ਆਈ।
ਹੂੰ
ਤੇ ਫਿਰ ਉਹਨੂੰ ਬਦਨਾਮ ਕਿਵੇਂ ਕੀਤਾ ਸੀ? ਪੱਗਾਂ ਦੇਖ ਕੇ ਕਹਿੰਦਾ ਸੀ ਜੀ ਇਹ ਤਾਂ ਖਾਲਿਸਤਾਨੀਆਂ ਦਾ ਅੰਦੋਲਨ ਹੈ।
ਹੂੰ
ਹੁਣ ਤੁਸੀਂ ਕੱਲੇ ਕੱਲੇ ਲੀਡਰ ਤੇ ਗੱਲ ਕਰ ਲਓ, ਜਿਹੜੇ ਬੰਦੇ ਸੀਗੇ ਉਹ ਤਾਂ ਖਾਲਿਸਤਾਨੀ ਤਾਂ ਉਹਨਾਂ ਨੂੰ ਕਹਿੰਦੇ ਸੀਗੇ ਇਹ ਤਾਂ ਮਾੜੇ ਆਦਮੀ।
ਹੂੰ
ਉਹਨਾਂ ਦੀ ਤਾਂ ਆਪਸੀ ਲੜਾਈ ਚੱਲਦੇ ਹੁੰਦੇ ਸੀ, ਤਾਂ ਕਹਿੰਦੇ ਹੁੰਦੇ ਸੀਗੇ ਜਦੋਂ ਉਹਨਾਂ ਨੇ ਕਿਹਾ ਵੀ ਬਲਵੀਰ ਸਿੰਘ ਆਪਣੇ ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਸੀਗਾ ਵੀ ਆ ਜਿਹੜੇ ਨਿਹੰਗ ਸਿੰਘ ਆਏ ਆ ਘੋੜੇ ਲੈ ਕੇ, ਤੁਸੀਂ ਥੋੜੇ ਜਿਹੇ ਪਿਛਾਂਹ ਚੱਲੋ, ਇਹ ਜਿਹੜੇ ਸਾਡੇ ਨਿਸ਼ਾਨ ਸਾਹਿਬ ਹੈ ਇਹ ਤਾਂ ਗੁਰੂ ਘਰਾਂ ਤੇ ਸੋਹੰਦੇ ਆ, ਅੰਦੋਲਨਾਂ 'ਚ ਨਹੀਂ ਸੋਹੰਦੇ।
ਹੂੰ ਹੂੰ
ਉਦੋਂ ਉਹਨਾਂ ਦਾ ਟਕਰਾਅ ਹੋਇਆ ਸੀ ਆਪਸੀ।
ਜੀ।
ਇਹ ਹੁਣ ਇਹ ਦੇਖੋਗੇ ਉਹਨਾਂ ਦਾ ਟਕਰਾਅ, ਉਹ ਉਧਰ ਵੀ ਮਰਦੇ ਉਧਰ ਵੀ ਮਰਦੇ, ਉਹਨਾਂ ਦੀਆਂ ਪੱਗਾਂ ਕਰਕੇ ਬਦਨਾਮ ਕੀਤਾ ਜਾ ਰਿਹਾ। ਖਾਲਿਸਤਾਨੀਆਂ ਦਾ ਅੰਦੋਲਨ ਹੈ, ਖਾਲਿਸਤਾਨੀ ਕਹਿੰਦੇ ਆ ਵੀ ਇਹ ਜਿਹੜੇ ਹੈਗੇ ਇੰਡੀਅਨ ਸਟੇਟ ਦੇ ਹੱਥਾਂ 'ਚ ਖੇਡਦੇ।
ਹੂੰ ਹੂੰ
ਹੁਣ ਇੱਥੇ ਇਹ ਦੇਖੋ ਨਾ ਖੇਡਾਂ ਕੀ ਕੀ ਖੇਡੀਆਂ ਜਾ ਰਹੀਆਂ।
ਹੂੰ ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਪੰਜਾਬ ਦੇ ਵਿੱਚ ਇੱਕ ਜਿਹੇ ਜਿਹਾ ਦੌਰ ਚੱਲ, ਜਿਵੇਂ ਮਜੀਠੀਆ ਵਰਸਿਸ ਭਗਵੰਤ ਮਾਨ ਜਾਂ ਨਵਜੋਤ ਸਿੰਘ ਵਰਸਿਸ ਉਹਨਾਂ ਦੀ ਆਪਦੀ ਪਾਰਟੀ, ਇਹ ਜਿਹੜਾ ਇੱਥੇ ਵੀ ਇੱਕ ਬਹੁਤ ਵੱਡਾ ਉਹ ਹੋ ਗਿਆ, ਲੀਡਰਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਿੱਧਰ ਨੂੰ ਜਾਈਏ ਜਾਂ ਕਿੱਧਰ ਨੂੰ, ਉਹ ਟਸਲਬਾਜ਼ੀ ਹੈ ਜਿਹੜੀ।
ਦੇਖੋ ਇਹ ਗੱਲ ਜਿਹੜੀ ਟਸਲਬਾਜ਼ੀ ਹੈ, ਇੱਥੇ ਜੇ ਆਪਾਂ ਕਹਿ ਦਈਏ ਸਿਧਾਂਤਕ ਲੜਾਈ ਹੈ, ਸਿਧਾਂਤਕ ਲੜਾਈ ਤਾਂ ਹੈ ਕੋਈ ਨਹੀਂ, ਇਹ ਤਾਂ ਗੈਰ ਸਿਧਾਂਤਕ ਲੜਾਈ ਹੈ।
ਹਾਂ ਹਾਂ
ਇਹ ਇਹ ਤਾਂ ਮੇਰੇ ਖਿਆਲ ਮੁਤਾਬਕ ਹੈ ਕਿ ਮੁੱਦਿਆਂ ਤੋਂ ਭੱਜਣ ਦੀ ਗੱਲ ਹੈ। ਜਿਹੜੇ ਲੋਕਾਂ ਦੇ ਭਖਦੇ ਮੁੱਦੇ ਆ, ਉਹਨਾਂ ਭਖਦੇ ਮੁੱਦਿਆਂ ਨੂੰ ਨਜ਼ਰ ਅੰਦਾਜ਼ ਕਰਨ ਦਾ ਇੱਕ ਯਤਨ ਹੈ, ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਉਹਨਾਂ ਤੋਂ ਭਟਕਾਉਣ ਦੀ ਕਾਰਵਾਈ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਜਿਹੜੀਆਂ ਚੀਜ਼ਾਂ ਹੋ ਰਹੀਆਂ, ਯੋਗਸ਼ਾਲਾ ਖੋਲ੍ਹੀਆਂ ਜਾ ਰਹੀਆਂ, ਸੀਐਮ ਯੋਗਸ਼ਾਲਾ ਖੋਲ੍ਹੀਆਂ ਜਾ ਰਹੀਆਂ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਯੋਗਸ਼ਾਲਾ ਕਿੱਥੇ ਸੀ?
ਹੂੰ
ਗਰੰਟੀਆਂ ਜੇ ਪੂਰੀਆਂ ਨਹੀਂ ਹੁੰਦੀਆਂ, ਲੋਕਾਂ ਨੂੰ ਭਟਕਾ ਕੇ ਦੂਜੇ ਪਾਸੇ ਲੈ ਜਾਓ।
ਹੂੰ
ਇਹ ਤਾਂ ਇੱਕ ਭਟਕਾਉਣ ਦਾ ਤਰੀਕਾ ਕਾਰ ਹੈ, ਇਹੀ ਤਾਂ ਪੋਲਿਟਿਕਸ ਹੈ।
ਹੂੰ
ਜਿਹਨੂੰ ਜਿਹਨੂੰ ਪੋਲਿਟਿਕਸ ਕਹਿੰਦੇ ਅੱਜ ਦੇ ਯੁੱਗ ਦੇ ਵਿੱਚ, ਇਹਨੂੰ ਪੋਲਿਟਿਕਸ, ਇਹਨੂੰ ਉਹ ਇਸ ਕਿਸਮ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ।
ਤੇ ਇੱਕ ਢਿੱਲੋਂ ਸਾਹਿਬ, ਇੱਕ ਹੋਰ ਸਵਾਲ ਆ, ਸਾਡੇ ਨੂੰ ਕਿਸੇ ਨੇ ਇਹ ਪੋਡਕਾਸਟ 'ਚ ਸਵਾਲ ਜ਼ਰੂਰ ਕੀਤਾ ਸੀਗਾ ਕਮੈਂਟ 'ਚ ਵੀ ਜਿਵੇਂ ਹੁਣ ਸਵਾ ਗਿਆਰਾਂ ਸੌ ਕਰੋੜ ਰੁਪਈਆ, ਗਿਆਰਾਂ ਸੌ ਪੱਚੀ ਕਰੋੜ ਰੁਪਈਆ ਇੱਥੇ ਬਠਿੰਡੇ ਕਹਿੰਦੇ ਵੀ ਇਹ ਅਨਾਉਂਸ ਕਰਕੇ ਗਏ ਆ, ਇੱਥੇ ਮੌੜ ਮੰਡੀ ਆਈ ਸੀ, ਵੱਡਾ ਜਿਹੜਾ ਰੈਲੀ ਹੋਈ ਆ, ਉਹ ਇਦੋਂ ਪਹਿਲਾਂ ਕਿਤੇ ਕੋਈ ਬਠਿੰਡੇ ਨੂੰ ਇੰਨੇ ਪੈਸੇ ਅਨਾਉਂਸ ਹੋਇਆ?
ਹੂੰ
ਕਹਿੰਦੇ ਬਠਿੰਡਾ ਦਾ ਵਧੀਆ, ਜਿਵੇਂ ਸੁਖਬੀਰ ਬਾਦਲ ਕਹਿੰਦੇ ਕੈਲੀਫੋਰਨੀਆ, ਕਹਿੰਦੇ ਉਦੋਂ ਹੀ ਵਧੀਆ ਬਣ ਜੂ ਇੰਨੇ ਪੈਸਿਆਂ ਨਾਲ ਤਾਂ।
ਨਹੀਂ, ਸੁਖਬੀਰ ਬਾਦਲ ਕਵੇ ਨਾ ਕਵੇ, ਜੇ ਆਪਾਂ ਬਠਿੰਡੇ ਦੀ ਗੱਲ ਦੇਖੀਏ, ਬਠਿੰਡੇ ਤੇ ਪੈਸਾ ਤਾਂ ਬਹੁਤ ਜ਼ਿਆਦਾ ਲੱਗ ਚੁੱਕਿਆ।
ਹਾਂ
ਜੇ ਆਪਾਂ ਗਿਆਰਾਂ ਸੌ ਪੱਚੀ ਕਰੋੜ ਰੁਪਈਆ ਕਹਿ ਦਈਏ, ਗਿਆਰਾਂ ਸੌ ਪੱਚੀ ਕਰੋੜ ਰੁਪਈਆ ਉਹ ਹੈ ਕਿਹੜਾ?
ਹੂੰ
ਉਹਦੇ ਵਿੱਚੋਂ ਕਈ ਯੋਜਨਾਵਾਂ ਤਾਂ ਉਹ ਹੈ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ, ਉਹ ਵੀ ਵਿੱਚੇ ਜੋੜਤੀਆਂ।
ਹੂੰ ਹਾਂ
ਬਠਿੰਡੇ ਦੇ ਬੱਸ ਸਟੈਂਡ ਵਾਸਤੇ ਕਹਿੰਦੇ ਜੀ ਅਸੀਂ ਪੈਸਾ ਸੈਂਕਸ਼ਨ ਕਰਤਾ, ਪਰ ਬੱਸ ਸਟੈਂਡ ਵਾਸਤੇ ਜਗ੍ਹਾ ਕਿਹੜੀ ਸਿਲੈਕਟ ਕੀਤੀ ਹੈ? ਜਗ੍ਹਾ ਹੈ ਜਗ੍ਹਾ ਹੈ ਨਹੀਂ, ਜਗ੍ਹਾ ਹੈ ਨਹੀਂ।
ਹੂੰ ਉਹਦਾ ਹਾਂ ਨਹੀਂ ਇਹਦਾ ਰੌਲਾ ਪੈਂਦਾ ਸੀ ਵੀ ਉੱਧਰ ਜੇ ਪਰਾਂ ਜੇ ਪਰ
ਉਹ ਆਏ ਸੀ ਇੱਥੇ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਹੋਰੀ ਆਏ ਸੀ, ਉਹਨਾਂ ਨੇ ਆ ਕੇ ਉਸ ਜਗ੍ਹਾ ਨੂੰ ਫਾਈਨਲ ਨਹੀਂ ਕੀਤਾ ਸੀ।
ਹੂੰ
ਉਹਨਾਂ ਨੇ ਕਹਿਤਾ ਸੀ ਤੁਸੀਂ ਐਦਾਂ ਕਰੋ ਵੀ ਇੱਥੇ ਲੋਕਾਂ ਦੀ ਰਾਏ ਲਓ, ਲੋਕ ਕੀ ਕਹਿਣਗੇ।
ਹੂੰ
ਪਾਰਲੀਮੈਂਟ ਦੀ ਚੋਣ ਅੱਗੇ ਆਉਂਦੀ ਹੈ, ਜੇ ਉਹ ਬੱਸ ਸਟੈਂਡ ਹੁਣ ਇਸ ਵੇਲੇ ਕਿਤੇ ਬਾਹਰ ਬਣਾਉਂਦੇ ਹੈ ਤਾਂ ਉਹਦੇ ਨਾਲ ਜਿਹੜੀ ਸ਼ਹਿਰ ਦੇ ਅੰਦਰ ਲੋਕਾਂ 'ਚ ਹਾਹਾਕਾਰ ਮਚੂਗੀ, ਦੁਕਾਨਦਾਰਾਂ 'ਚ ਹਾਹਾਕਾਰ ਮਚੂਗੀ, ਉਹਨਾਂ ਦੀਆਂ ਭਾਵਨਾਵਾਂ ਸਰਕਾਰ ਦੇ ਉਲਟ ਜਾਣਗੀਆਂ।
ਹੂੰ
ਇਸ ਕਰਕੇ ਜਿੰਨੀ ਦੇਰ ਤੱਕ ਪਾਰਲੀਮੈਂਟ ਦੀ ਚੋਣ ਨਹੀਂ ਹੁੰਦੀ, ਉਨੀ ਦੇਰ ਤੱਕ ਤਾਂ ਭੁੱਲ ਹੀ ਜਾਓ ਤੁਸੀਂ ਵੀ ਕਿਸੇ ਦੇ ਕਿਸੇ ਏਰੀਏ ਨੂੰ ਕਿਸੇ ਨੂੰ ਇਹ ਮਤਲਬ ਇੰਗਿਤ ਕਰਨਗੇ ਵੀ ਐਸੇ ਜਗ੍ਹਾ ਤੇ ਬੱਸ ਅੱਡਾ ਬਣਾਵਾਂਗੇ, ਉਹ ਤਾਂ ਹੈ ਨਹੀਂ ਗੱਲ ਹੈ।
ਹੂੰ
ਪਰ ਪੈਸਾ ਕਹਿੰਦੇ ਅਸੀਂ ਜਾਰੀ ਕਰਤਾ, ਪੈਸਾ ਤਾਂ ਬੱਸ ਅੱਡਾ ਤਾਂ ਬਹੁਤ ਲੰਬੇ ਸਮੇਂ ਤੋਂ ਲਟਕੀ ਜਾਂਦਾ।
ਹੂੰ ਹੂੰ
ਮੋਰ ਓਵਰ ਜਿਹੜਾ ਬੱਸ ਸਟੈਂਡ ਬਣਾਉਣਾ ਉਹ ਤਾਂ ਇੰਪਰੂਵਮੈਂਟ ਟਰਸਟ ਨੇ ਬਣਾਉਣਾ ਹੈ, ਇੰਪਰੂਵਮੈਂਟ ਟਰਸਟ ਨੂੰ ਦਿੱਤਾ ਹੋਇਆ, ਉਹਦੇ ਵਾਸਤੇ ਪਹਿਲਾਂ ਆ ਗਿਆ ਸੀ।
ਹੂੰ ਜੀ।
ਇੰਪਰੂਵਮੈਂਟ ਟਰਸਟ ਨੇ ਜਦੋਂ ਬਕਾਇਦਾ ਭੇਜਤਾ ਸੀ ਇੱਥੋਂ ਬੱਸ ਅੱਡੇ ਦੀ ਮਨਜ਼ੂਰੀ ਵਾਸਤੇ ਭੇਜਿਆ ਸੀ ਆਰਮੀ ਤੋਂ, ਮਨਜ਼ੂਰੀ ਵੀ ਮਿਲ ਚੁੱਕੀ ਹੈ।
ਹੂੰ।
ਲੇਕਿਨ ਇੰਟਰਸਟ ਹੁੰਦਾ ਆਪੋ ਆਪਣਾ, ਆਪਾਂ ਇੱਧਰ ਲੈ ਜਾਈਏ, ਇੱਧਰ ਲੈ ਜਾਈਏ।
ਹੂੰ।
ਉਹ ਜਿਹੜੀ ਇਹ ਗੱਲ ਹੈ ਗਿਆਰਾਂ ਸੌ ਪੱਚੀ ਕਰੋੜ ਰੁਪਈਆ, ਇਹ ਤਾਂ ਗਿਆਰਾਂ ਸੌ ਪੱਚੀ ਕਰੋੜ ਰੁਪਈਆ ਉਹ ਹੈ ਜਿਹੜਾ ਅਗਲਾ ਪਿਛਲਾ ਸਾਰਾ ਜੋੜ ਕੇ।
ਹੂੰ।
ਅਸਲ ਦੇ ਵਿੱਚ ਇਹ ਜਿਹੜੀ ਹੈ ਨਾ ਇਵੈਂਟ ਮੈਨੇਜਮੈਂਟ ਦੇ ਵਿੱਚ ਆਮ ਆਦਮੀ ਪਾਰਟੀ ਮਾਹਰ ਹੈ।
ਹੂੰ।
ਉਹਦੇ 'ਚ ਦਿਖਾ ਦਿੰਦੇ ਜੀ ਇੱਥੇ ਇੰਨਾ ਪੈਸਾ ਕਰਤਾ, ਜਦੋਂ ਲੱਗੂਗਾ ਆਪਾਂ ਉਦੋਂ ਪਤਾ ਲੱਗਾਂਗੇ ਕਿੰਨਾ ਕੁ ਲੱਗੂਗਾ।
ਹੂੰ ਹੂੰ
ਹੁਣ ਜੇ ਇਹਨੂੰ ਆਪਾਂ ਦੇਖੀਏ, ਜਿਹੜਾ ਜਿਹੜਾ ਤੁਹਾਡਾ ਮੁਲਤਾਨੀ ਵਾਲਾ ਪੁਲ ਹੈ, ਇਹ ਮੁਲਤਾਨੀ ਵਾਲਾ ਪੁਲ ਤਾਂ ਕਿੱਦਾਂ ਦਾ ਆਪਣੀ ਮਿਆਦ ਪੁਗਾ ਚੁੱਕੇ।
ਹੂੰ ਹੂੰ
ਪਹਿਲਾਂ ਦਾ ਫੈਸਲਾ ਹੋਇਆ। ਇੱਕ ਪੁਲ ਹੋਰ ਹੈ ਜਿਹੜਾ ਉਹ ਲਾਈਨਾਂ ਨੂੰ ਪਾਰ ਕਰਦਾ ਪਰੇ ਅਮਰਪੁਰਾ ਬਸਤੀ ਵੱਲ ਨੂੰ ਜਾਂਦਾ ਉਹ ਪੁਲ ਤਾਂ ਕਿੱਦਾਂ ਦਾ ਬਣੀ ਜਾਂਦਾ, ਪੁਰਾਣੀ ਕਾਂਗਰਸ ਸਰਕਾਰ ਵੇਲੇ ਦਾ ਬਣੀ ਜਾਂਦਾ, ਉਹਨੂੰ ਵੀ ਵਿੱਚ ਜੋੜ ਲੈਣ।
ਜੀ, ਹੂੰ।
ਇਸੇ ਤਰ੍ਹਾਂ ਰਿੰਗ ਰੋਡ ਵਨ ਹੈ, ਰਿੰਗ ਰੋਡ ਵਨ ਤਾਂ ਕਿਹੜੇ ਵੇਲੇ ਦੀ, ਉਹਦੇ ਵਾਸਤੇ ਜ਼ਮੀਨ ਅਕਵਾਇਰ ਹੋਈ ਵੀ ਹੈ, ਵਿੱਚ ਥੋੜਾ ਜਿਹਾ ਝਗੜਾ ਰਹਿ ਗਿਆ ਸੀ, ਉਹ ਆ ਕੇ ਹੁਣ ਹੁੰਦੀ ਹੈ।
ਹੂੰ ਹੂੰ ਹੂੰ
ਉਹਦੇ ਇਹਨੂੰ ਸਾਰੇ ਨੂੰ ਜੋੜ ਕੇ ਕਹਿਤਾ ਉਹਨਾਂ ਨੇ ਜੀ ਅਸੀਂ ਇੰਨਾ ਪੈਸਾ ਲਾਤਾ।
ਹੂੰ। ਤੇ ਇੱਕ ਹੋਰ ਸਵਾਲ ਆ ਜਿਹੜਾ ਆਮ ਚਰਚਾ ਚੱਲਦੀ ਹੈ, ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੁੰਦਾ ਕੀ ਸਥਿਤੀ ਹੋਊਗੀ?
ਦੇਖੋ, ਉਹਦਾ ਨੁਕਸਾਨ ਜਿਹੜਾ ਹੈਗਾ ਉਹਦੇ ਚ ਕਾਂਗਰਸ ਨੂੰ ਜ਼ਿਆਦਾ ਹੋਊਗਾ, ਕਿਉਂਕਿ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ ਹਰਾ ਕੇ ਜੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਂਦਾ ਸੀ, ਇਹ ਨਹੀਂ ਸੀ ਕਿ ਉਹ ਇਸ ਪਾਰਟੀ ਦੀਆਂ ਨੀਤੀਆਂ ਨੂੰ ਬੜਾ ਚੰਗਾ ਸਮਝਦੇ, ਨੀਤੀਆਂ ਤੇ ਇਹਨਾਂ ਦੀਆਂ ਦੇਖੀਆਂ ਹੀ ਨਹੀਂ ਸੀ ਉਹਨਾਂ ਨੇ, ਕਿਉਂਕਿ ਪ੍ਰੈਕਟੀਕਲ ਕਹਿਣ ਨੂੰ ਜੋ ਮਰਜ਼ੀ ਆ ਕਹੀ ਜਾਓ, ਜਦੋਂ ਪ੍ਰੈਕਟੀਕਲ ਤੁਹਾਡੇ ਸਾਹਮਣੇ ਆਉਂਦਾ ਹੈ, ਅਮਲੀ ਤੌਰ ਤੇ ਤੁਹਾਡੇ ਸਾਹਮਣੇ ਕੰਮ ਆਉਂਦਾ, ਤਾਂ ਉਦੋਂ ਤੁਸੀਂ ਫੈਸਲਾ ਕਰੋਗੇ ਕੌਣ ਠੀਕ ਹੈ ਕੌਣ ਗਲਤ ਹੈ।
ਹੂੰ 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 ਹੂੰ
ਉਹ ਪਿਛਲੀਆਂ ਸਰਕਾਰਾਂ ਤੋਂ ਲੋਕ ਅੱਕੇ ਹੋਏ ਸੀ, ਅਕਾਲੀ ਦਲ ਨੂੰ ਤੇ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਰੱਦ ਕੀਤਾ ਸੀ, ਲੇਕਿਨ ਕਰੀਬ ਕਰੀਬ ਦੋ ਸਾਲਾਂ ਦੇ ਅਰਸੇ ਦੌਰਾਨ ਜੋ ਕੁਝ ਲੋਕਾਂ ਨੂੰ ਆਸਾਂ ਉਮੀਦਾਂ ਸੀ ਉਹਦੇ ਤੇ ਇਹ ਸਰਕਾਰ ਪੂਰੀ ਨਹੀਂ ਉਤਰੀ। ਉਹਨੇ ਕਹੀ ਜਾਂਦੇ ਜੀ ਅਸੀਂ ਬੜੀਆਂ ਦੇਤੀਆਂ, ਨੌਕਰੀਆਂ ਦੇਤੀਆਂ, ਨੌਕਰੀਆਂ ਦੇ ਵਿੱਚ ਵੀ ਉਹੀ ਸਥਿਤੀ ਹੈ।
ਹੂੰ
ਜਿਹੜੀਆਂ ਪੁਰਾਣੀਆਂ ਨੌਕਰੀਆਂ ਐਡਵਰਟਾਈਜ਼ ਕੀਤੀਆਂ ਸੀ, ਪੁਰਾਣੇ ਸਮੇਂ 'ਚ ਲੋਕਾਂ ਨੇ ਅਪਲਾਈ ਕੀਤਾ ਸੀ, ਉਹਨਾਂ ਨੂੰ ਭਰਤੀ ਕਰੀ ਜਾਂਦੇ ਆ।
ਹੂੰ
ਚਲੋ ਆਪਣੇ ਵੇਲੇ ਵੀ ਇਹਨਾਂ ਨੇ ਆ ਕੇ ਕੁਝ ਕੀਤਾ ਹੈ ਲੇਕਿਨ ਸਵਾਲ ਵੱਡਾ ਇਹ ਹੈ ਕਿ ਜਿਹੜੇ ਆਊਟਸੋਰਸ ਦੇ ਉੱਤੇ ਬੱਚੇ ਸੀ, ਜਿਹੜੇ ਕੱਚੇ ਸੀ, ਉਹਨਾਂ ਦੇ ਵਿੱਚੋਂ ਕਿੰਨੇ ਜਿਹੜੇ ਹੈਗੇ ਇਹਨਾਂ ਨੇ ਰੈਗੂਲਰ ਕਰਤੇ, ਕਹਿੰਦੇ ਰੈਗੂਲਰ ਕਰਤੇ, ਉਹ ਟੈਂਕੀਆਂ ਤੇ ਬੈਠੇ ਜਿਹਨਾਂ ਨੂੰ ਰੈਗੂਲਰ ਕਰਦੇ।
ਜੀ, ਹੂੰ ਕੱਚੇ ਉਹ ਟੈਂਕੀਆਂ ਤੇ ਬੈਠੇ ਆ। ਹੂੰ
ਸੋ ਐਂਟੀ ਇਨਕੰਬੈਂਸੀ ਸਰਕਾਰ ਦੇ ਖਿਲਾਫ ਹੈ।
ਹੂੰ
ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਜੇ ਸਮਝੌਤਾ ਹੁੰਦਾ ਹੈ ਤਾਂ ਇੱਥੇ ਜਿਹੜੀ ਪ੍ਰਗਟ ਸਿੰਘ ਦੀ ਗੱਲ ਨੂੰ ਤੁਸੀਂ ਨੋਟ ਕਰੋ, ਉਹਨੇ ਕਿਹਾ ਕਿ ਲੋਕਾਂ ਨੇ ਫਤਵਾ ਦਿੱਤਾ ਸਾਨੂੰ ਆਪੋਜੀਸ਼ਨ 'ਚ ਬੈਠਣ ਵਾਸਤੇ, ਅਗਰ ਅਸੀਂ ਰੂਲਿੰਗ ਪਾਰਟੀ ਨਾਲ ਆ ਗਏ ਤਾਂ ਲੋਕ ਸਾਡੇ ਨਾਲ ਵੀ ਨਾਰਾਜ਼ ਹੋਣਗੇ।
ਹੂੰ ਹੂੰ
ਰੂਲਿੰਗ ਪਾਰਟੀ ਦਾ ਬੋਝ ਫਿਰ ਆਪੋਜੀਸ਼ਨ ਨੂੰ ਚੱਕਣਾ ਪਊਗਾ, ਜਿਹੜੀ ਫਿਰ ਆਪੋਜੀਸ਼ਨ ਹੁਣ ਹੈ ਨਹੀਂ ਗੀ, ਰੀਅਲ ਆਪੋਜੀਸ਼ਨ ਹੁਣੇ ਬਣ ਜਾਣੇ, ਤਾਂ ਉਹਦੇ 'ਚ ਨੁਕਸਾਨ ਕਾਂਗਰਸ ਪਾਰਟੀ ਨੂੰ ਹੋਣਾ, ਮੇਰਾ ਇਹ ਮੰਨਣਾ ਹੈ।
ਹੂੰ ਹੂੰ ਫਾਇਦਾ ਅਕਾਲੀ ਦਲ ਨੂੰ ਹੂੰ
ਅਕਾਲੀ ਦਲ ਨੂੰ ਫਾਇਦਾ ਹੋਣਾ, ਕਿਉਂਕਿ ਅਕਾਲੀ ਦਲ ਤਾਂ ਹਾਸ਼ੀਏ ਤੇ ਹੈ, ਉਹ ਫਿਰ ਆਪੋਜੀਸ਼ਨ ਦੇ ਰੋਲ 'ਚ ਆ ਜਾਊਗਾ।
ਹੂੰ ਹੂੰ
ਔਰ ਇਹ ਗੱਲ ਆਪਾਂ ਨੂੰ ਮੰਨਣੀ ਪੈਣੀ ਹੈ ਕਿ ਜਿਹੜੀ ਵੋਟ ਬੈਂਕ ਹੈ, ਵੋਟ ਬੈਂਕ ਕਾਂਗਰਸ ਪਾਰਟੀ ਕੋਲੇ ਤੇ ਅਕਾਲੀ ਦਲ ਕੋਲੇ ਅਠਾਰਾਂ ਤੋਂ ਵੀਹ ਪਰਸੈਂਟ ਇੱਕ ਪੱਕਾ ਵੋਟ ਬੈਂਕ ਹੈ।
ਹੂੰ
ਔਰ ਇਹ ਵੋਟ ਬੈਂਕ ਇਹ ਹੈ ਕਿ ਕਿੰਨੇ ਹੀ ਮਾੜੇ ਹਾਲਾਤ ਆ ਜਾਣ, ਉਹ ਵੋਟ ਬੈਂਕ ਉਹਨਾਂ ਨੂੰ ਭੁਗਤਦਾ ਹੀ ਭੁਗਤਦਾ ਹੈ।
ਹੂੰ
ਦੂਜੇ ਪਾਸੇ ਆਪਾਂ ਦੇਖੀਏ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਰੂਰ ਹੈ, ਲੇਕਿਨ ਜੇ ਆਮ ਆਦਮੀ ਪਾਰਟੀ ਆਰਗੇਨਾਈਜੇਸ਼ਨ ਦੇ ਤੌਰ ਤੇ ਤਾਂ ਅਜੇ ਤੱਕ ਪਾਰਟੀ ਹੋਂਦ 'ਚ ਹੀ ਨਹੀਂ ਆਈ।
ਹੂੰ ਹੂੰ
ਸੋ ਉਹ ਇੱਕ ਜਿਹੜੀ ਹੈਗੀ ਲਹਿਰ ਸੀ, ਉਹ ਲਹਿਰ ਸੀ, ਲਹਿਰ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਾਨਵੇਂ ਬੰਦੇ ਆ ਗਏ।
ਜੀ,
ਇਹ ਇੱਕ ਪਾਰਟੀਆਂ ਪੱਕੀਆਂ ਹੋਈਆਂ।
ਹੂੰ
ਔਰ ਇਹਦੇ ਤੇ ਅਕਾਲੀ ਦਲ ਦੇ ਕੋਲੇ ਹਰ ਪਿੰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ, ਭਾਵੇਂ ਉਹਨਾਂ ਨੂੰ ਵੋਟਾਂ ਫਲੋਟਿੰਗ ਵੋਟ ਨਹੀਂ ਪੈਂਦੀ, ਪੱਕੀ ਵੋਟ ਤਾਂ ਉਹਨਾਂ ਦੀ ਹੈਗੀ ਨਾ। ਉਹ ਬੰਦੇ ਉਹਨਾਂ ਦੇ ਆ, ਜੇ ਉਹਨਾਂ ਬੰਦਿਆਂ ਨੂੰ ਉਹ ਲੈ ਕੇ ਆਉਣਗੇ, ਉਹ ਐਕਟਿਵ ਹੋਣਗੇ, ਉਹਨਾਂ ਬੰਦਿਆਂ ਨੇ ਆ ਕੇ ਪੋਲਿੰਗ ਵੀ ਆਰਗੇਨਾਈਜ਼ ਕਰਨੇ ਆ, ਸਾਰਾ ਕੁਝ ਕਰਨਾ ਹੈ, ਤਾਂ ਫਿਰ ਉਹ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਸਰਕਾਰ ਵਿਰੋਧੀ ਹੋਣਗੀਆਂ, ਜਿਹਦਾ ਕਾਂਗਰਸ ਨੂੰ ਵੀ ਖਮਿਆਜਾ ਭੁਗਤਣਾ ਪੈਣਾ, ਉਹਨੂੰ ਉਹ ਕੈਸ਼ ਕਰਾ ਜਾਣਗੇ।
ਹੂੰ ਹੂੰ ਗਰਾਊਂਡ ਤੇ ਵੀ ਚਰਚਾ ਚੱਲੂਗੀ, ਰਲ ਗਏ।
ਰਲ ਕੇ। ਬਿਲਕੁਲ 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 ਬਿਲਕੁਲ, ਇਹ ਤਾਂ ਹੈ ਹੀ ਹੈ।
ਹਾਂ ਜੀ। ਢਿੱਲੋਂ ਸਾਹਿਬ, ਸਮਾਂ ਦਿੱਤਾ ਜੀ, ਧੰਨਵਾਦ ਜੀ।
ਸ਼ੁਕਰੀਆ ਜੀ।
ਜੀ, ਸੋ ਇਹ ਸੀ ਸੀਨੀਅਰ ਪੱਤਰਕਾਰ ਢਿੱਲੋਂ ਸਾਹਿਬ, ਜਿਨ੍ਹਾਂ ਨਾਲ ਗੱਲਬਾਤ ਹੋਈ ਐਨਕਾਊਂਟਰਾਂ ਦੇ ਮਾਮਲੇ ਨੂੰ ਲੈ ਕੇ ਤੇ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ। ਆਉਣ ਵਾਲੇ ਦਿਨਾਂ 'ਚ ਫੇਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਕਰਾਂਗੇ ਗੱਲਬਾਤ। ਹੁਣ ਆਪਣੇ ਦੋਸਤ ਰਤਨਦੀਪ ਸਿੰਘ dhaliwal ਨੂੰ ਦਿਓ ਇਜਾਜ਼ਤ, ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।